ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਨਿਸ਼ਾਨ ਦੇ ਫਾਰਮ ਤੇ ਆਏ ਤੇ ਗਿੰਦਰ ਵੀਰ ਤੋਂ ਪੂਰੀ ਆਪਾਂ ਡਿਟੇਲ ਲੈ ਲਾਂਗੇ ਦੋ ਭਰਾਵਾਂ ਤੋਂ। ਮਾਲ ਵੀਰ ਹੋਣੀ ਰੂਟੀਨ ਦੇ ਵਿੱਚ ਹੀ ਲਿਆਉਂਦੇ ਆ। ਅੱਜ ਤੋਂ 2-3 ਦਿਨ ਪਹਿਲਾਂ ਵੀ ਇੱਕ ਆਪਾਂ ਅਪਡੇਟ ਦਿੱਤੀ ਸੀ, ਉਹਦੇ ਵਿੱਚ ਵੀ ਕੋਈ 4-5 ਨਗ ਦਿਖਾਏ ਸੀਗੇ। ਅੱਜ ਵੀ 4 ਨਗ ਤੁਹਾਨੂੰ ਦਿਖਾਉਣੇ ਆ, ਜਿਹਦੇ ਵਿੱਚ 3 ਮੱਝਾਂ ਝੋਟੀਆਂ ਤੇ ਇੱਕ ਵੱਛੀ ਜਰਸੀ ਆ ਤਾਜੀ ਸੂਈ। ਇੱਕ ਨੀਲੀ ਦਾ ਬਹੁਤ ਵਧੀਆ ਚੰਗਾ ਬੇਸ਼ੁਮਾਰ ਕੀਮਤੀ ਜਿਹੜਾ ਵੀਰ ਉਹਨਾਂ ਨੇ ਅੱਜ ਫੇਰ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਤਾ। ਮੇਲ ਕਾਫ ਨੀਲੀ ਰਾਵੀ ਦਾ ਕੱਟਾ ਤੇ ਮੀਣੀ ਜਿਹੜੀ ਤੁਹਾਨੂੰ ਆਪਾਂ ਇਹ ਨੀਲੀ ਦੀ ਮੱਝ ਦਿਖਾ ਦਿਆਂਗੇ ਬਾਰਡਰ ਬੈਲਟ ਖੇਮਕਰਨ ਦੀ। ਸੋ ਮਾਲ ਤਕਰੀਬਨ ਸੂਇਆ ਸਵਾਇਆ, ਇੱਕੋ ਇੱਕ ਝੋਟੀ ਵਿਖਾਉਣੀ ਹੈ ਫੁੱਲ ਵਜਨ ਲੋਡ ਵਾਲੀ, ਉਹ ਗੱਭਣ ਆ। ਅੱਜ ਤਰੀਕ 10 ਜਨਵਰੀ ਤੇ ਸਮਾਂ ਦੋਸਤੋ ਇਹ ਆਪਾਂ ਵੀਡੀਓ ਬਣਾ ਰਹੇ ਹਾਂ ਕੋਈ 1:30 ਵਜੇ, 1:30 ਵਜੇ ਦਾ ਟਾਈਮ ਆ। ਸੋ ਆਪਣਾ ਹਰੀਕੇ ਪੱਤਣ ਤੋਂ ਸਿਰਫ ਕੋਈ 10-12 ਕਿਲੋਮੀਟਰ ਦੀ ਦੂਰੀ ਆ ਤੇ ਮਖੂ ਇੱਥੋਂ ਕੋਈ 15 ਕੁ ਕਿਲੋਮੀਟਰ ਦੀ ਦੂਰੀ ਆ। ਸਰਹਾਲੀ ਵੱਡੀ ਇੱਥੋਂ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ?
ਮਿਹਰਾਂ ਤੁਹਾਡੀਆਂ ਸੰਧੂ ਸਾਹਿਬ।
ਨਿਸ਼ਾਨ, ਕੀ ਹਾਲ ਆ?
ਬੜੀ ਦਇਆ ਗੁਰੂ ਅਰਜਨ ਦੇਵ ਦੀ।
ਕਾਇਮ? ਹੋਰ ਛੋਟੇ ਵੀਰ ਕਾਇਮ? ਆ ਜਾ ਕਰ ਤੂੰ ਵੀ ਲਾਗੇ। ਮੇਰਾ ਭਰਾ ਮੱਝਾਂ ਖੋਲ ਖੋਲ ਵਿਖਾਉਂਦਾ ਪੂਰੀ ਆ, ਦੂਰ ਦੂਰ ਰਹਿੰਦਾ।
ਦੂਰ ਦੂਰ ਰਹਿੰਦਾ ਵੀਰ ਜੀ। ਹਾਂ।
ਤੇ ਗਿੰਦਰ, ਉਦੋਂ ਵੀ ਮਾਲ ਆਪਾਂ ਕਿੰਨੇ ਚਾਰ ਕੁ ਪਸ਼ੂ ਪਾਏ ਸੀਗੇ ਨਾ?
ਹਾਂਜੀ ਸੰਧੂ ਸਾਹਿਬ, ਗੁਰੂ ਅਰਜਨ ਦੇਵ ਦੀ ਕਿਰਪਾ ਨਾਲ ਚਲੋ ਹੋ ਗਏ ਸੇਲ ਵਧੀਆ ਸਾਰੇ।
ਚਲੋ ਵਧੀਆ ਹੋ ਗਿਆ। ਉਹ ਝੋਟੀਆਂ ਤੁਸੀਂ ਦੱਸਿਆ ਵੀ ਇੱਕ ਘਰ ਵਾਲਾ ਭਰਾ ਲੈ ਗਿਆ ਹਨਾ, ਜਿਹੜੀ 13 ਕਿਲੋ ਬੋਲੇ ਤੇ ਚੱਲਣ ਡਈ ਸੀ ਨੀਲੀ ਦੀ ਝੋਟੀ।
ਹਾਂਜੀ ਹਾਂਜੀ। ਉਹ ਸੰਧੂ ਸਾਹਿਬ ਹੋਈ ਤੇ ਇੱਕੋ ਹੀ ਉਹਦੇ ਨਾਲ ਉਹ ਵੱਡੀ ਝੋਟੀ ਹੋਈ ਸੀ, ਮੁੜ ਕੇ ਆਣ ਕੇ ਇੱਥੇ ਦੂਜੀ ਵੀ ਉਹਨਾਂ ਕਰ ਲਈ ਸੀ ਵੀ ਨਾਲ ਹੀ ਉਹਦੇ ਸੌਦਾ ਹੋ ਗਿਆ ਇਕੱਠਾ ਹੀ ਦੋਵਾਂ ਦਾ।
ਠੀਕ ਆ, ਦੋਵੇਂ ਲੈ ਗਏ ਹਨਾ।
ਹਾਂਜੀ ਹਾਂਜੀ
ਅੱਛਾ ਗਿੰਦਰ, ਮਾਲ ਅੱਜ ਵੀ ਵੀਰੇ ਕਾਫੀ ਹੈਲਦੀ, ਮਤਲਬ ਕਿ ਸਾਫ ਸੁਥਰਾ ਤੇ ਫੁੱਲ ਵਜਨ ਲੋਡ ਵਾਲਾ ਹੈ, ਮੋਟਾ ਹੀ ਮਾਲ ਹੈ ਅੱਜ ਵੀ।
ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ
ਮਤਲਬ ਇੱਕ ਤਾਂ ਨੀਲੀ ਮੀਣੀ ਭਰਾਵਾਂ ਦੀ ਖੁਆਇਸ਼ ਪੂਰੀ ਕਰਤੀ ਹੈ, ਇਹਦਾ ਵੀ ਬੜਾ ਵੀਰੇ ਸ਼ੌਂਕ ਰੱਖਦੇ ਹਨਾ।
ਸੰਧੂ ਸਾਹਿਬ, ਦੋ ਦੋ ਚੀਜ਼ਾਂ ਪੂਰੀਆਂ ਹੋਈਆਂ, ਮੀਨੀ ਵੀ ਤੇ ਨੀਲੀ ਵੀ, ਦੋਵੇਂ ਚੀਜ਼ਾਂ ਸੇਮ ਹੀ ਹੋਈਆਂ ਇਕੱਠੀਆਂ ਹੀ ਜਿਹੜਾ।
ਆਹ ਆਹ ਲਓ ਵੀ ਸ਼ੌਂਕ ਅੱਜ ਪੂਰਾ ਹੋਊਗਾ ਭਰਾਵਾਂ ਦਾ।
ਹਾਂਜੀ।
ਮੇਰੇ ਭਰਾ ਕੇ ਨਸਲ ਤੇ ਕੰਮ ਕਰਨਾ ਕਿਸੇ ਨੇ ਤੇ ਬਹੁਤ ਖੂਬਸੂਰਤ ਹੈਵੀ ਬਾਡੀ weight ਚੰਗੀ ਜੰਮੀ ਤੁਹਾਨੂੰ ਇੱਕ ਮੱਝ ਦਿਖਾਉਣੀ ਆਪਾਂ।
ਫਿਰ
ਸ਼ੁਰੂਆਤ ਵੀ ਇੱਥੋਂ ਹੀ ਕਰਦੇ ਆ ਗਿੰਦਰ, ਪਹਿਲੇ ਨੰਬਰ ਤੋਂ ਜਿਹੜੀ ਮੀਣੀ ਆਪਣੇ ਕੋਲ ਨੀਲੀ ਦੀ ਮੱਝ ਆ ਵੀਰੇ, ਕੀ ਵੇਰਵਾ ਇਸ ਮੱਝ ਦਾ?
ਇਹ ਵੇਰਵਾ ਸੰਧੂ ਸਾਹਿਬ ਅਜੇ ਸੂਈ ਆ, ਮਤਲਬ ਕੱਲ 3 ਵਜੇ ਤੜਕੇ ਦੀ ਸੂਈ ਆ, ਆਪਾਂ ਪਰਸੋਂ ਲਈ ਸੀ ਟੁੱਕੀ ਮੈਂ ਇਹ।
ਅੱਛਾ ਜੀ, ਮਤਲਬ ਆਪਾਂ ਪਰਸੋਂ ਲਈ ਹੈ ਤੇ ਕੱਲ ਸੂਈ ਹੈ, ਉਧਰੋਂ ਪਿੱਛੋਂ ਸੂਈ ਸਵਾਈ ਆਈ ਆ।
ਅਗਲੇ ਦੇ ਉਹਨਾਂ ਦੇ ਘਰੇ ਹੀ ਸੂਈ ਆ। ਹਾਂਜੀ ਆ ਸੂਈ ਸਵਾਈ, ਮਤਲਬ ਆਪਾਂ ਸੂਣ ਵਾਲੀ ਤਾਂ ਸੌਦਾ ਕਰ ਲਿਆ ਸੀ ਤੇ ਉਹਨਾਂ ਦੇ ਘਰੇ ਸੂ ਵੀ ਮੁੜ ਕੇ ਆਪਾਂ ਜੇਰ ਜੋਰ ਪਈ ਤੋਂ ਲਿਆਂਦੀ, ਉਹ ਪ੍ਰੋਪਰ ਆਪਣੇ ਤੋਂ ਵੀਡੀਓ ਬਣੀ ਪਈ, ਉਹ ਆਪਾਂ ਵਿਖਾ ਦਾਂਗੇ ਵੀਰ ਕਿਸੇ ਨੇ ਵੇਖਣੀ ਹੋਣੀ।
ਠੀਕ ਆ, ਠੀਕ ਆ। ਸੂਬਿਆਂ ਦੇ ਵਿੱਚ ਕਿਵੇਂ ਹੋ ਗਈ ਇਹ?
ਸੂਆ ਸੰਧੂ ਸਾਹਿਬ ਤੀਜਾ ਸੂਈ ਆ ਜੀ।
ਤੀਜਾ ਸੂਆ। ਲੈ ਵੀ ਇਧਰ ਜਸ਼ਨ ਇੱਕ ਵਾਰੀ ਮਾਰ ਕੇ ਦਿਖਾ। ਬੱਲਾ ਮੱਥਾ, ਅੱਖ ਬਿੱਲੀ ਮਣਕੀ ਆ, ਠੀਕ ਆ ਜੀ। ਚਾਰੇ ਪੈਰਾਂ ਤੇ ਮਾਰਕਿੰਗ ਨਿਸ਼ਾਨੀਆਂ ਪ੍ਰੋਪਰ, ਮਗਰ ਕੱਟਾ ਮੇਲ ਕਾਫ। ਤੀਜਾ ਦਿਨ ਅੱਜ ਸੂਈ ਨੂੰ ਤੇ 10 ਕਿਲੋ ਬੋਲਾ।
ਦੋ ਚਵਾਈਆਂ ਹੋਈਆਂ ਸੰਧੂ ਸਾਹਿਬ, 10 ਕਿਲੋ ਬੋਲਾ ਹੋਊ ਉਹਦੇ ਥੱਲੇ।
ਲਓ ਜੀ, 10 ਕਿਲੋ ਬੋਲਾ ਇਹਦੇ ਥੱਲੇ ਹਾਜ਼ਰ ਆ ਤੇ ਨੀਲੀ ਦੀ ਬਹੁਤ ਖੂਬਸੂਰਤ ਚੰਗੀ ਮੱਝ ਭਰਾਵਾਂ ਨੂੰ ਦਿਖਾ ਰਿਹਾ। ਪਿੱਛੋਂ ਇਹਦੀ ਬੈਕਗ੍ਰਾਉਂਡ ਜਿਹੜੀ ਤੁਸੀਂ ਦੱਸੀ ਹੈ ਵੀ ਖੇਮਕਰਨ ਦੀ ਬਲੱਡ ਲਾਈਨ ਉਧਰੋਂ ਬੈਲਟ ਦੀ, ਬਾਰਡਰ ਬੈਲਟ ਦੀ ਹੈ।
ਹਾਂਜੀ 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 ਸੰਧੂ ਸਾਹਿਬ। ਹਾਂਜੀ ਸੰਧੂ ਸਾਹਿਬ।
ਲੈ ਵੀ ਬਾਰਡਰ ਬੈਲਟ ਨਾਲ ਵੀ ਗਿੰਦਰ ਨੂੰ ਪ੍ਰੇਮ ਕਾਫੀ ਆ, ਉਧਰੋਂ ਇੱਕ ਦੋ ਨਾਗ ਬਿਲਕੁਲ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰ ਦਿੰਦਾ।
ਸੰਧੂ ਸਾਹਿਬ, ਉਹ ਰਿਲੇਸ਼ਨ ਬਣ ਜਾਂਦੀ ਨਾ ਵੀਰ ਭਰਾ, ਜਦੋਂ ਫਿਰ ਕੋਈ ਜੁੜ ਜਾਂਦਾ, ਉਹ ਫਿਰ ਮਾਲ ਲੱਭਦਾ ਗਾੜੀ ਤੇ ਜਦੋਂ ਜਾਣਾ ਪੈਂਦਾ ਫਿਰ ਜਦੋਂ ਫਿਰ।
ਹਾਂ, ਲੱਭਦਾ ਲੱਭ ਵੀ 10 ਪਾਉਂਦਾ ਜੀ ਅਗਲਾ ਵੀ, ਵੀਰੇ ਤੁਹਾਡਾ ਵੀ ਸੇਲ ਪਰਚੇਜ ਦਾ ਕੰਮ ਹੈ ਵੀ ਅਸੀਂ ਮੱਝ ਸੇਲ ਕਰਨੀ ਆ।
ਹਾਂਜੀ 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 ਫਿਰ ਬੱਚਾ ਵੇਖੋ ਸੰਧੂ ਸਾਹਿਬ ਕਿੱਡਾ ਚੰਗਾ ਪਾਇਆ। ਚਲੋ ਕੱਟੀ ਦੇ ਦੇਣੀ, ਕੱਟਾ ਦੇ ਦੇਣਾ, ਉਹ ਤੇ ਪਰਮੇਸ਼ਰ ਦੇ ਵੱਸ ਵਾ, ਤੇ ਪਰ ਬੱਚਾ ਜਿਹੜਾ ਵਾ ਪੂਰਾ।
ਲਓ ਵੀ ਪਲਿਆ ਪਲੋਸਿਆ ਮਗਰ ਕਟਾ ਹੈ ਕਟਾ। ਹਾਂ, ਪਰ ਨਿਸ਼ਾਨੀਆਂ ਨਿਸ਼ਾਨੀਆਂ ਨਿਸ਼ੂਨੀਆਂ ਵੇਖੋ ਜੀ, ਠੀਕ ਆ।
ਹਾਂਜੀ, ਨਾੜੂ ਤੇ ਜੇ ਸੰਧੂ ਸਾਹਿਬ ਜੀ ਕੋਲ।
ਗਿੱਲੇ ਨਾੜੂ ਦੇ ਬੱਚਾ, ਕੋਈ ਗੱਲ ਨਹੀਂ, ਓਕੇ ਆ।
ਹੂੰ
ਹਾਂ, ਇਹਨੂੰ ਆਪਾਂ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ। ਸੋ ਸੂਈ ਸਵਾਈ ਤਾਜੀ ਆ, ਬੋਲਾ ਬੋਲਾ ਕਰਮ ਵਾਲੀ ਥੱਲੇ 10 ਕਿਲੋ ਆ, ਠੀਕ ਆ ਜੀ। ਫੁੱਲ ਹੈਵੀ ਬਾਡੀ weight ਆ, ਸੋਹਣੇ ਢਾਂਚੇ ਦੀ ਮਾਲਕਣਾ ਕਰਮ ਵਾਲੀ, ਵਜਨ ਲੋਡ ਤੁਹਾਡੇ ਸਾਹਮਣੇ। ਤੇ ਆਹ ਦੇਖੋ ਜੀ, ਮਾੜਾ ਡਾਲਾ ਡੂਲਾ ਕੋਈ ਚੱਕਰ ਬਣਿਆ ਪੈਰ ਤੇ।
ਇਹ ਹਾਂਜੀ ਸੰਧੂ ਸਾਹਿਬ, ਮਾੜੀ ਜਿਹੀ ਕਿਤੇ ਮਸ਼ਕੂੜ ਮਸ਼ਕਾੜ ਆ ਗਈ ਲਾ ਲਓ, ਚਾਹੇ ਕੋਈ ਜਿਸ ਤਰ੍ਹਾਂ ਲਾਉਣ ਲਾਉਣ ਲੱਗਿਆ।
ਹਾਂ ਹਾਂ, ਨਿਸ਼ਾਨ ਐ ਨੂੰ ਘੁਮਾਈ ਭਰਾ, ਐ ਨੂੰ ਘੁਮਾ ਲਾ।
ਬਾਕੀ ਇੱਥੇ ਡੱਕ ਲਓ, ਡੱਕ ਲਓ, ਕੋਈ ਨਹੀਂ, ਇੱਕੋ ਮਿੰਟ।
ਆ ਰੋਕ ਲੈ ਯਾਰ, ਕੋਈ ਨੀ, ਮਾੜਾ ਮਲ ਕੇ ਲਾ ਦੇ ਪਿੰਡੇ।
ਇੱਧਰ ਵੇਖੋ ਸੰਧੂ ਸਾਹਿਬ, ਬਾਡੀ ਲੈਂਥ ਵੇਖੋ, ਮੈਂ ਸਿੰਗਲ ਹੱਡੀ, ਬਰੀਕ ਪਤਲਾ ਐ ਚਮੜਾ ਪੂਣੀ ਵਰਗਾ।
ਆ ਹਾਂ, ਲੈ ਵੀ ਇੱਥੋਂ ਜਸ਼ਨ ਪੂਰੀ ਕੱਲੀ ਕੱਲੀ ਸ਼ੈ ਵਿਖਾ ਦੇ ਭਰਾਵਾਂ ਨੂੰ। ਨੋਕ ਵਾਲਾ ਥਣ, ਬਾਕੀ ਬਿਊਟੀ ਬਿਊਟੀ ਬਹੁਤ ਸੋਹਣੀ ਆ।
ਫਿਰ ਸੰਧੂ ਸਾਹਿਬ ਉਧਰ ਵੇਖੋ ਮਿਲਕ ਲਾਈਨ ਕਿੱਡੀ ਮੋਟੀ।
ਹਾਂ, ਮਿਲਕ ਨਾੜ ਦੋਵਾਂ ਪਾਸੇ ਮੋਟੀ।
ਦੁੱਧ ਉਹਨਾਂ ਪਿੱਛੇ ਤੇ ਉਹ ਆਂਦੇ 18-20 ਕਿਲੋ ਅਸੀਂ ਚੋਂਦੇ ਰਹੇ, ਬਾਕੀ ਆਪਾਂ 15-16 ਕਿਲੋ ਦੀ ਔੜ ਤੇ ਅਗਲੇ ਨੂੰ ਆਨੇ ਵੀ ਜਿਹੜਾ ਮਰਜ਼ੀ ਲੈ ਜੇ, 15-16 ਕਿਲੋ ਤੋਂ ਦੁੱਧ ਘੱਟ ਨਾ ਦਊ।
ਹਾਂ, ਠੀਕ ਆ ਠੀਕ ਆ ਠੀਕ ਆ। 15-16 ਕਿਲੋ ਗਿੰਦਰਾਂ ਦਾ ਵੀ ਦੁੱਧ ਅਸੀਂ ਓਟ ਦੇ ਦਿਆਂਗੇ, 15-16 ਕਿਲੋ।
ਘਰ ਵਾਲੇ ਦਾ 20 ਕਹਿੰਦੇ ਸੀ, ਆਪਾਂ 15 16 ਦੀ ਦਿੰਦੇ ਆ।
ਹਾਂ ਹਾਂ ਹਾਂ
ਸੂਈ ਦਾ ਕਰਕੇ ਸੰਧੂ ਸਾਹਿਬ ਲੱਕਾ ਲੁੱਕਾ ਲੱਗਾ ਮੈਂ ਤਾਂ, ਪਰ ਅਜੇ ਬਾਡੀ ਬੂਡੀ ਵੇਖੋ, ਚੈੱਕ ਕਰੋ।
ਹਾਂ, ਠੀਕ ਆ ਠੀਕ ਆ। ਬਾਕੀ ਸੂ ਸੁਭਾਅ ਦੇ ਵਿੱਚ ਆ, ਸੂ ਸੁਭਾਅ ਦੇ ਵਿੱਚ ਆ।
ਆ ਬੈਕ ਸਾਈਡ ਤੋਂ ਮੈਂ ਵਿਖਾ ਦੂੰ
ਬਾਕੀ ਥੱਲਿਓਂ ਮੇਰਾ ਭਰਾ ਚੀਜ਼ ਚੈੱਕ ਕਰੋ, ਅਜੇ ਸੂ ਸੁਭਾਅ ਦੇ ਵਿੱਚ ਆ, 2 3 ਤੀਜਾ ਦੇਣੇ ਅੱਜ ਇਹਨੂੰ ਕਰਮ ਵਾਲੀ ਨੂੰ। ਉੱਤੋਂ ਬਿਲਕੁਲ ਸਿੰਗਲ ਹੱਡੀ ਆ, ਸੋਹਣਾ ਪਿੱਠ ਪੂੜਾ ਹੈ। ਨਿਸ਼ਾਨ ਹਾਂ ਲੰਮਾ ਤੋਰਿਆ ਜੇ ਕਿਰਾ। ਹਾਂ, ਸੋ ਮੱਝ ਚੰਗੀ ਆ, ਚੋਣ ਪੋਲੀ ਭਰਾ ਵਰਦੀ ਫੁਰਦੀ ਪੂਰੀ ਤਸੱਲੀ।
ਮੈਂ ਨਾ ਸੰਧੂ ਸਾਹਿਬ, ਜਿਸ ਤਰ੍ਹਾਂ ਦਾ ਥਣ ਉਸ ਤਰ੍ਹਾਂ ਦੀ ਚਵਾਈ ਥੱਲੇ ਮੋਟੀ ਮੋਟੀ, ਕੋਈ ਭੂਰ ਨਹੀਂ, ਛਿੱਟਾ ਨਹੀਂ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ
ਲਓ ਜੀ, ਬਾਕੀ ਪਿੱਠ ਪੁੜੇ ਤੋਂ ਮੇਰੇ ਭਰਾ ਠੀਕ ਆ ਜੀ ਚੈੱਕ ਕਰ ਲਓ, ਇੱਕੋ ਜਿਹੇ ਪਿੱਠ ਪੁੜੇ ਆ, ਖੁੱਡਿਆਂ ਖੱਡਿਆਂ ਤੋਂ ਤੁਸੀਂ ਵੇਖੋਗੇ ਪੂਰੀ ਨਿੱਗਰ ਤੇ ਹੈਵੀ ਬਾਡੀ weight ਆ। ਚਲੋ ਸੂ ਸਵਾ ਕੇ ਪਸ਼ੂ ਥੋੜੀ ਤਹਿ ਤੂ ਦੇ ਵਿੱਚ ਆ ਜਾਂਦਾ, ਕਿਉਂਕਿ ਮਗਰ ਕੱਟਾ ਵੀ ਚੰਗਾ, ਹੈਲਦੀ ਕੱਟਾ ਮਗਰ ਵਜਨ ਵੱਟੇ ਵਾਲਾ। ਤੇ ਜਦੋਂ ਪਸ਼ੂ ਜੇਰ ਜੂਰ ਪਾ ਕੇ ਠੀਕ ਆ ਜੀ ਸਾਫ ਸੂਫ ਹੁੰਦਾ ਤੇ ਸੂ ਸਵਾ 8-7 ਦਿਨਾਂ ਦੇ ਵਿੱਚ ਕਰਮ ਵਾਲੀ ਪੂਰੀ ਰਿਕਵਰੀ ਕਰ ਜੂਗੀ। ਮੱਝ ਚੰਗੀ ਆ, ਕਿਸੇ ਭਰਾ ਨੇ ਨਸਲ ਬਰੀਡ ਤੇ ਕੰਮ ਕਰਨਾ ਉਸ ਭਰਾ ਨੂੰ ਬੜੇ ਵਾਧੇ ਵਾਲੀ ਸ਼ੈ ਆ, ਠੀਕ ਆ ਜੀ। ਚਵਾਈ ਚੰਗੀ ਆ, ਜਿਹੜਾ ਪਸ਼ੂ ਸੋਇਆ ਸਵਾਇਆ ਮੇਰੇ ਭਰਾਵਾਂ ਨੇ ਇੱਥੇ 2 4 5 ਕਿਲੋ ਚੋ ਕੇ ਤਸੱਲੀ ਕਰ ਹੀ ਲੈਣੀ ਆ। ਹਾਂ
ਸੰਧੂ ਸਾਹਿਬ ਮੰਜਾ ਡਹਿਣ ਵਾਲਾ ਕੰਮ ਆ, ਉੱਤੇ ਮੰਜਾ ਡਾਲ ਕੇ ਭਾਵੇਂ ਖੁੱਡੇ ਕਿੱਥੇ ਲੱਗੇ ਵੇਖੋ।
ਲੈ, ਹਾਂ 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 ਹਾਂ, ਲੈ ਵੀ ਹਾਂ ਹਾਂ, ਲੈ ਵੀ ਕਰਾ ਦੇ ਚੈੱਕ, ਠੀਕ ਆ। ਬਾਕੀ ਥਣ ਬੜਾ ਸਵਾਦੀ ਆ, ਪੂਰਾ ਮੁੱਠੀ ਮੁੱਠੀ ਥਣ ਹੈ। ਸੋ ਢਾਂਚਾ ਮੈਂਹ ਦਾ ਚੰਗਾ ਤੇ ਕੋਈ ਗੱਲ ਨਹੀਂ, ਝੁੱਲ ਪਾ ਦਿਓ ਜਿਹਨੂੰ ਗਿੰਦਰ ਮਾੜਾ, ਠੰਡ ਦਾ ਟਾਈਮ ਨਾਲੇ ਪਸ਼ੂ ਬੇਸੁਆ ਆ।
ਤਾਜੀ ਸੂਈ ਨਾ ਸੰਧੂ ਸਾਹਿਬ, ਉਹਦਾ ਕਰਕੇ ਆਖੀਦਾ।
ਓਕੇ, ਤੇ ਇਹਦਾ ਗਿੰਦਰ ਵੀਰੇ ਮੁੱਲ ਬੋਲ, ਦੇਣੀ ਕਿੰਨੇ ਦੀ ਆ?
ਇਹ ਸੰਧੂ ਸਾਹਿਬ ਜਾਇਜ਼ ਹੀ ਰੇਟ ਰੂਟ ਕਰਨੇ ਆ, ਉੜਦੀਆਂ ਵਾਲੇ ਕੰਮ ਜਿਹੜੀ ਗੱਲ ਆ ਕਰੇ।
ਆ ਜਾਇਜ਼ ਹੀ ਕਰਕੇ ਦੇ ਦੇ, ਜਾਇਜ਼ ਹੀ ਕਰਕੇ।
ਹਾਂਜੀ, ਮੁੱਲ ਸੰਧੂ ਸਾਹਿਬ ਭਾਵੇਂ 60 65 ਜਿੰਨਾ ਮਰਜ਼ੀ ਕਰੀਏ, ਇੱਕ 60 65।
ਹਾਂਜੀ,
ਡੇਢ ਦੀ ਦੇ ਦਈਏ ਸੰਧੂ ਸਾਹਿਬ?
ਡੇਢ ਦੀ ਦੇ ਦਿਓ, ਮੈਂ ਨਾ ਭਾਵੇਂ ਡੇਢ ਕਰਕੇ ਹੋਰ ਥੱਲੇ ਕਰ ਦਿਓ।
45 ਦੀ ਦੇ ਦੇ ਸੰਧੂ ਸਾਹਿਬ।
45 ਦੀ ਮਾਰ ਦਈਏ ਛਾਲਾ ਨਿਸ਼ਾਨ,
ਹਾਂਜੀ ਸੰਧੂ ਸਾਹਿਬ, 45 ਦੇ।
ਨਹੀਂ, ਬਹੁਤ ਮਾਰਦਾ ਸੰਧੂ ਸਾਹਿਬ।
ਬਹੁਤ ਮਾਰਤੀਆਂ।
ਹਾਂਜੀ, ਮੈਂਹ ਬੜੀ ਚੰਗੀ ਆ, ਦੁੱਧ ਚੰਗਾ ਦਊਗੀ, ਬਾਕੀ ਨਸਲ ਕੁਆਲਿਟੀ ਵਾਲੀ ਮੈਂਹ ਆ।
ਆਹਾ ਲਓ ਵੀ 1.45 ਦੀ ਵੀਰ ਨਿਸ਼ਾਨ ਹੋਣੀ ਆਂਦੇ ਵੀ 1.45 ਦੀ ਜੈਸ ਨੂੰ ਦੇਣੀ ਆ, ਹਾਂ ਨਾ 1.45 ਦੀ ਆ, ਥੋੜਾ ਬਹੁਤਾ ਹੋਰ ਵੀ ਹੋ ਜਾਊਗਾ ਮੌਕੇ ਤੇ, ਮੁਹੱਬਤਾਂ ਹੋ
ਉਹ ਕੋਈ ਨਹੀਂ
ਬਾਕੀ ਮੌਕੇ ਤੇ ਮਾਨ
ਜਾਣਗੀਆਂ।
ਸੰਧੂ ਸਾਹਿਬ, ਮੌਕੇ ਤੇ
ਤਾਨ ਹੋਊਗਾ ਜੀ।
ਆ ਮੱਝ ਚੰਗੀ ਆ, ਨੀਲੀ ਰਾਵੀ ਦਾ ਮਗਰ ਕੱਟਾ ਤੇ ਨੀਲੀ ਮੀਣੀ ਜਿਹੜੀ ਤੁਹਾਨੂੰ ਮੱਝ ਦਿਖਾਤੀ ਆ।
ਕਰ ਲਾਂਗੇ, ਉਹ ਨਹੀਂ ਗੱਲ ਕੋਈ।
ਸੋ ਬਹੁਤ ਖੂਬਸੂਰਤ, ਬਾਕੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ। ਚੋਣ ਚਾਣ ਇੱਕ ਨੰਬਰ ਵੀਰ ਦੱਸ ਰਿਹਾ।
ਚੋਣ ਸੰਧੂ ਸਾਹਿਬ ਆਪਣੀ ਤਸੱਲੀ ਗਰੰਟੀ ਇਸ ਚੀਜ਼ ਦੀ।
ਇੱਕ ਹੋਰ ਤੁਹਾਨੂੰ ਆਪਾਂ ਚੀਜ਼ ਵਿਖਾਉਣੀ ਆ, ਅਗਲੀ ਜਿਹੜੀ ਇਹ ਝੋਟੀ ਵਿਖਾਉਣੀ ਆ ਵੀ ਕਰਮਾਂ ਦੀ ਟੌਪ ਕਲਾਸ ਹੀ ਆ। ਲੰਬਾਈ, ਹਾਈਟ, ਕੱਦ ਮੇਰੇ ਵੀ ਤੇ ਇੱਕ ਵਾਰੀ ਪ੍ਰੋਪਰ ਨਿਗਾਹ ਮਾਰ ਲਓ, ਸੋਹਣੇ ਢਾਂਚੇ ਦੀ ਮਾਲਕਣ ਆ ਝੋਟੀ। ਇਹ ਗੱਭਣ ਆ, ਇਹ ਮੱਝ ਮਤਲਬ ਦੂਜਾ ਕਿ ਤੀਜਾ ਸੂਆ ਹੋਊਗੀ?
ਸੰਧੂ ਸਾਹਿਬ ਦੂਜਾ ਸੂਆ ਏ।
ਠੀਕ ਹੈ ਭਰਾ।
ਹਾਂਜੀ,
ਤੇ ਇਹਦਾ ਆਪਣੇ ਵੀਰ ਗਿੰਦਰ ਅਜੇ ਸਮਾਂ ਕਿੰਨਾ ਕੁ ਬਾਕੀ ਹੈ ਭਰਾ?
ਇਹਦਾ ਬਾਕੀ ਸਮਾਂ ਸੰਧੂ ਸਾਹਿਬ ਅਜੇ ਮੇਰੇ ਹਿਸਾਬ ਨਾਲ ਲੈ ਜਾਊਗੀ ਉਹ 8 ਦਿਨ ਆਂਦੇ ਲੈ ਜਾਊਗੀ।
ਹਾਂ ਹਾਂ, ਲਓ ਵੀ 8 ਦਿਨ ਹਜੇ ਦੋਸਤੋ ਸਮਾਂ ਇਹਦਾ ਬਾਕੀ ਆ।
ਹਾਂਜੀ
ਆਹ ਵੇਖੋ, ਵੇਖੋ ਮੇਰੇ ਭਰਾ, ਲੇਵੇ ਦੀ ਬਣਤਰ ਚੈੱਕ ਕਰੋ, ਠੀਕ ਆ ਜੀ।
ਸੰਧੂ ਸਾਹਿਬ ਦੁੱਧ ਵਾਲੀ ਮਹੀਂ, ਬਿਲਕੁਲ ਪਤਲੀ ਚਮੜੀ।
ਪਤਲੀ ਚਮੜੀ ਦੀ ਐਵੇਂ
ਠੀਕ ਆ, ਠੀਕ ਆ। ਇੱਥੋਂ ਥੋੜਾ ਜਿਹਾ ਆਪਣੇ ਜਸ਼ਨ ਬਹਿ ਕੇ ਪੁੱਤ ਵਿਖਾ ਦੀ ਤਸੱਲੀ ਨਾਲ। ਇੱਕ ਬਹਿਣੀ ਵਾਲਾ ਪਾਸਾ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ।
ਢਿੱਲਾ ਢੁੱਲਾ ਬਹੁਤ ਹੈ ਸੰਧੂ ਸਾਹਿਬ।
ਸੋ ਢਿੱਲ ਢੁੱਲ ਬਹੁਤ ਜ਼ਿਆਦੀ ਆ, ਮੱਥਾ ਮੁੱਥਾ ਬਿਲਕੁਲ ਬਲੈਕ, ਗੋਲ ਸਿੰਗ, ਭਾਰਾ ਢਾਂਚਾ ਤੇ ਪੂਰੀਆਂ ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਕਿਸੇ ਭਰਾ ਨੇ ਇੱਥੇ ਬਾਅਦ ਵਿੱਚ ਆਉਣਾ, ਹੁਣ ਆਪਾਂ ਮੌਕੇ ਤੇ ਵੇਖ ਕੇ ਤੁਹਾਨੂੰ ਚੀਜ਼ ਦੱਸਣ ਡਏ ਆ, ਕੋਈ ਸਮੱਧਰ ਨਹੀਂ ਗੀ।
ਸੰਧੂ ਸਾਹਿਬ ਫੁੱਲ ਵਜਨ ਲੋਟ, ਫੁੱਲ ਵਜਨ ਲੋਟ ਆ।
ਤੇ ਗਿੰਦਰ ਕੋਈ ਪਿੱਛੋਂ ਇਹਦਾ ਵੇਰਵਾ ਭਰਾਵਾਂ ਨੇ ਕੋਈ ਦਿੱਤੀ ਹੋਵੇ ਯਾਰ।
ਵੇਰਵਾ ਸੰਧੂ ਸਾਹਿਬ ਪਹਿਲੇ ਸੂਏ ਹੀ ਉਹਦੇ 17 ਲੀਟਰ ਦੁੱਧ ਚੋਇਆ।
ਹਾਂ,
ਇਹ ਆਪ ਜਿਹੜੀ ਆ ਉਹ ਕਿਹੜੇ ਝੋਟੇ M29 ਦੀ ਦੱਸਦੇ, ਗਾੜੀ ਇਹਨੂੰ ਟੀਕਾ ਵੀ ਦੱਸਦੇ ਆ।
M29 ਦੀ ਹੈ ਜੀ, ਮੋਦੀ ਦਾ ਟੀਕਾ ਵਾ।
ਹਾਂਜੀ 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 ਹਾਂਜੀ
ਅੱਗੇ ਮੋਦੀ ਤੋਂ ਗੱਭਣ ਹਨਾ। ਲਓ ਵੀ ਚਲੋ ਮਾਲਕ ਸੁੱਖ ਰੱਖੇਗਾ, ਕੱਟੀ ਕੁੱਟੀ ਦੇਗੀ ਤੇ ਵਾਧੇ ਵਾਲੀ ਆ। M29 ਦੀ ਵੀਰਾਂ ਦਾ ਪਿੱਛੋਂ ਬੈਕਗ੍ਰਾਉਂਡ ਡਿਟੇਲ ਦੱਸੀ ਆ ਵੀ M29 ਖੋਦ ਆ ਤੇ ਮੋਦੀ ਤੋਂ ਅੱਗੇ ਨੈਕਸਟ ਗੱਭਣ ਆ। ਸੋ ਦੂਜਾ ਸੂਆ ਝੋਟੀ ਨੇ ਸੂਣਾ ਤੇ ਝੋਟੀ ਮੇਰੇ ਭਰਾ ਕਿਆ ਬਾਤਾਂ ਨੇ, ਚੌੜੀ ਚਗਾਠੇ ਤੋਂ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਨਾਲ ਜਦੋਂ ਬਾਹਰ ਕੱਢ ਕੇ ਤੋਰ ਕੇ ਦਿਖਾਈ ਵਧੇਰੇ ਸਮਝ ਆ ਜਾਊਗੀ।
ਸੰਧੂ ਸਾਹਿਬ ਲੇਵਾ ਲੂਆ ਵੀ ਐ ਬਿਲਕੁਲ ਸਾਫ ਸੁਥਰਾ, ਕੋਈ ਬਾਈ ਨਹੀਂ ਕੁਛ ਨਹੀਂ, ਐ ਚੌੜਾ ਲੇਵਾ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ
ਸੋ ਪੂਰੀ ਸ਼ਾਨਦਾਰ ਕੁਆਲਿਟੀ ਵਾਲਾ ਲੇਵਾ, ਠੀਕ ਆ ਜੀ। ਅਜੇ ਗਿੰਦਰ ਸੂੰਦੀ ਨਹੀਂ 5-4 ਦਿਨ ਹਨਾ, 5-7 ਦਿਨ ਸੂੰਦੀ ਤੇ ਨਹੀਂ ਅਜੇ?
ਹਾਂਜੀ ਸੰਧੂ ਸਾਹਿਬ ਅਜੇ 8 ਦਿਨ ਪਏ ਇਹਦੇ, 8 ਦਿਨ ਬਾਕੀ ਆ ਅਜੇ।
ਹਾਂ, ਲਓ ਵੀ 8 ਦਿਨ ਘੱਟੋ ਘੱਟ ਲੈ ਜਾਊਗੀ, 8 ਦਿਨ, ਠੀਕ ਆ ਜੀ।
ਹਾਂਜੀ, 100 ਮਿੰਟ ਪੂਛ ਫੜ ਕੇ ਵਿਖਾ ਦਿੰਨੇ ਭੈਣ ਭਰਾਵਾਂ ਨੂੰ।
ਆ ਕੋਈ ਨਹੀਂ ਵਿਖਾ ਦਿਓ, ਚੈੱਕ ਕਰਾ ਦਈਏ ਲੇਵਾ ਪੂਰਾ ਤਸੱਲੀ ਨਾਲ। ਲੈ ਵੀ
ਦੇਖੋ ਸੰਧੂ ਸਾਹਿਬ,
ਬਾਕੀ ਬਣੀ ਬੁਣੀ ਹੁਣ ਵੀ ਚੰਗੀ ਆ ਮੌਕੇ ਤੇ, ਹੁਣ ਵੀ ਸੋਹਣੀ ਬਣੀ ਆ ਥੱਲਿਓਂ।
ਡੱਕ ਲਓ ਮੜੀ, ਡੱਕ ਲਓ, ਡੱਕ ਲਓ।
ਨੋਕ ਵਾਲਾ ਥਣ ਆ।
ਹਾਂਜੀ
ਬਾਕੀ ਕਿਸੇ ਰਕਮ ਦੀ ਦੋਸਤੋ ਗੱਭਣ ਪਸ਼ੂ ਲੈ ਕੇ ਜਾਓਗੇ, ਕੋਈ ਪਿੱਛੇ ਭਾਰ ਦੀ ਮੁਸ਼ਕਲ ਨਹੀਂ।
ਸੰਧੂ ਸਾਹਿਬ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊ, ਥਣਾਂ ਦੀ ਆਪਣੀ ਤਸੱਲੀ ਹੋਊਗੀ।
ਠੀਕ ਹੈ ਭਰਾ।
ਜੇ ਕੋਈ ਆਪਦਾ ਭੈਣ ਭਰਾ ਆਣ ਕੇ ਤਸੱਲੀ ਕਰਨੀ ਚਾਹੁੰਦਾ, ਉਹ ਵੀ ਕਰ ਸਕਦਾ।
ਹਾਂ, ਨਿਸ਼ਾਨ ਮਾੜਾ ਜਿਹਾ ਗਾਂਹ ਤੋਰਿਆ ਜੇ ਲੰਮਾ। ਹਾਂ ਲੈ, ਹਾਂ ਲੈ, ਠੀਕ ਆ।
ਸਾਈਡ ਤੇ ਹੋ ਗਿਆ ਓਏ।
ਸੋ ਵੱਡੀ ਝੋਟੀ ਆ, ਸੋ ਦੂਜਾ ਸੂਆ ਆ, ਬਹੁਤ ਵਧੀਆ। ਠੀਕ ਆ, ਮੋੜ ਲਿਆਓ।
ਦੇਖੋ ਕਰਮ ਵਾਲੀ ਦੀ।
ਵਾਹ, ਲਓ ਜੀ।
ਲੰਬਾਈ ਲੰਬੂਈ ਚੰਗੀ ਸੰਧੂ ਸਾਹਿਬ, ਕੱਦ ਕਾਠ ਚੰਗਾ।
ਹਾਂ, ਸੋ ਵਜਨ ਲੋਡ ਬਹੁਤ ਆ ਕਰਮ ਵਾਲੀ ਨੂੰ, ਠੀਕ ਆ ਜੀ। ਪਲੀ ਜੰਮੀ ਚੰਗੀ ਆ। ਸੋ ਬਾਕੀ ਅੱਗੇ ਨੈਕਸਟ ਗੱਬਣ ਵੀ ਚੰਗੇ ਸੀਮਨ ਤੋਂ ਵੀਰ ਨੇ ਦੱਸੀ ਆ। ਸੋ ਪਲੱਸ ਪੁਆਇੰਟ ਆ, ਜੇਕਰ ਕਰਮ ਵਾਲੀ ਚਲੋ ਮਾਲਕ ਸੁੱਖ ਰੱਖੇ ਕੱਟੀ ਕੁੱਟੀ ਦੇਗੀ ਤੇ ਗਾਂਹ ਵਾਧੇ ਵਾਲਾ ਜਾਨਵਰ ਆ, ਠੀਕ ਆ।
ਹਾਂਜੀ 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 ਸੰਧੂ ਸਾਹਿਬ, ਬਾਕੀ ਚੰਗੇ ਡੰਗਰ ਦਾ ਸੰਧੂ ਸਾਹਿਬ ਕੱਟਾ ਵੀ ਜਿਹੜਾ ਵਾ ਉਹ ਵੀ ਧੰਨ ਧੰਨ ਕਰਾ ਜਾਂਦਾ, ਤੁਹਾਨੂੰ ਪਤਾ ਹੀ ਆ।
ਬਸ ਬਸ, ਚਲੋ ਮਾਲ ਡੰਗਰ ਦੇ ਵਿੱਚ ਉਹ ਵੀ ਕਿਸੇ ਨੇ ਰੱਖਣਾ, ਉਹ ਵੀ ਵਾਧੇ ਵਾਲਾ ਹੀ ਆ।
ਹਾਂਜੀ, ਕੁਆਲਿਟੀ ਵਾਲਾ ਜਿਹੜਾ ਵਾ ਉਹ ਵੀ ਗਾੜੀ ਮਾਲ ਡੰਗਰ ਚ ਰੱਖਣਾ।
ਠੀਕ ਹੈ, ਹਾਂ ਨਿਸ਼ਾਨ ਲੈ ਚਲੋ। ਠੀਕ ਆ ਭਰਾ।
ਹਾਂਜੀ
ਹਾਂ ਹਾਂ
ਕੰਬਲ ਬੰਨੇ ਦੇ ਬੱਚੇ ਦੇ ਓਏ।
ਹਾਂ, ਲਓ ਵੀ, ਠੀਕ ਆ ਜੀ। ਸੋ ਚੰਗੀ ਝੋਟੀ ਦਾ ਜਿਹੜੇ ਮੇਰੇ ਭਰਾ ਗਾਹਕ ਨੇ ਚੰਗੀ ਝੋਟੀ ਖਰੀਦਣੀ ਆ, ਜਿਹੜੇ ਵੀਰ ਨੇ ਚੰਗੇ ਪੈਸੇ ਲਾਉਣੇ ਆ ਮੇਰੇ ਵੀਰ, ਇੱਥੇ ਵਿਜ਼ਿਟ ਕਰ ਲਿਓ ਜੇ। ਬਾਕੀ ਛੇ ਤੁਹਾਨੂੰ ਦਿਖਾਈ ਦਿੱਤੀ ਆ। ਹਾਂ ਹਾਂ, ਆ ਲੈ ਕਰਾ ਦੇ ਚੈੱਕ, ਠੀਕ ਆ। ਸੋ ਪੂਰਾ ਹੀ ਵਜਨ ਲੋਡ, ਬਾਕੀ ਮੇਰੇ ਭਰਾ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ, ਪਿੱਛੇ ਭਾਰ ਦੀ ਗਰੰਟੀ ਆ। ਤੇ ਇਹਦਾ ਆਪਣੇ ਗਿੰਦਰ ਕੀ ਮੁੱਲ, ਕੀ ਡਿਮਾਂਡ ਰਹੂਗਾ?
ਸੰਧੂ ਸਾਹਿਬ, ਮੈਂ ਦੇ ਹਿਸਾਬ ਨਾਲ ਮੁੱਲ ਤੇ ਆਪਾਂ ਜੇ ਇੱਕ 80 70 ਵੀ ਕਰ ਲਈਏ ਤਾਂ ਵੀ ਥੋੜਾ ਵਾ, ਪਰ ਆਪਾਂ ਦੇ ਜਾਇਜ਼ ਹੀ ਦੇਣੀ ਵੀਰਾਂ ਨੂੰ।
ਹਾਂਜੀ, ਹਾਂ, ਨਾਲ ਹੀ ਸੌਦੇ।
ਹਾਂਜੀ, ਆਪਦੇ ਭੈਣ ਭਰਾਵਾਂ ਨੂੰ ਆਪਾਂ ਜਾਇਜ਼ ਹੀ ਦੇ ਦੇਣੀ, ਚਲੋ ਪੱਕੇ ਗਾਹਕ ਆ, ਜਿਹੜੀ ਗੱਲ ਕਿ ਨਹੀਂ।
ਹਾਂ, ਨਹੀਂ ਨਹੀਂ, ਜਾਇਜ਼ ਜਾਇਜ਼ ਕੇ ਕੋਈ ਸੱਜਣ ਜੁੜਿਆ ਆਪਣੇ ਨਾਲ ਉਹਨੂੰ ਜਾਇਜ਼ ਹੀ ਕਰਕੇ ਦਈਏ।
ਹਾਂਜੀ ਹਾਂਜੀ ਹਾਂਜੀ, 160 ਦੀ ਦੇ ਦਈਏ ਸੰਧੂ ਸਾਹਿਬ?
ਮੈਂ ਤਾਂ ਆਖਿਆ ਥੱਲੇ ਨੂੰ ਆਏਗਾ ਤੂੰ, ਨਾ ਹੋਰ ਤਾਂ ਨੂੰ ਤੁਰ ਪਿਆ। ਇਹ ਕਿਹੜੇ ਪਾਸੋਂ ਜਾਇਜ਼ ਕਰ
ਨਹੀਂ, ਮੁੜ ਕੇ ਗਾਂਹ ਜਾ ਕੇ ਠਾਹ ਨੂੰ ਚੱਲ ਜਾਂਗੇ ਨਾ, ਉਧਰ ਨੂੰ ਠਾਹ ਨੂੰ ਹੋ ਜਾਂਗੇ ਅਗਲੇ ਬੰਨੇ ਨੂੰ।
ਹੈ? ਹਾਂ, ਉਹ ਆਪ ਹੀ ਦੱਸੂਗੀ ਵੀ ਮੈਂ ਠਾਹ ਵਾਲੀ ਆ। ਇਹ ਮੱਝ ਜਿਹੜੀ ਤਾਂਹ ਵਾਲੀ, ਇਹਨੂੰ ਆਪਾਂ ਠਾਹ ਕਰਕੇ ਜਿੰਨਾ ਹੋ ਸਕਦਾ ਕਰੀਏ ਜਾਇਜ਼ ਕਰ।
ਆਹੋ ਜਿਹੜੀ ਗੱਲ ਆ, ਠਾਹ ਕਰੀਏ ਸੰਧੂ ਸਾਹਿਬ, ਡੇਢ ਦੀ ਦੇ ਦਿਆਂਗੇ।
ਡੇਢ ਦੀ ਪੂਰੇ ਪੂਰੇ ਨਾਲ ਲਈਏ, ਡੇਢ ਡੂਢ ਹੋਰ ਕਰਕੇ ਦੇ ਦਈਏ ਮਾਨਤਾ।
ਹਾਂਜੀ ਹਾਂ ਸੰਧੂ ਸਾਹਿਬ, ਹੁਣ
2000 ਹੋਰ ਛੱਡ ਦਾਂਗੇ ਜੀ।
ਨਿਸ਼ਾਨ ਤੇਰੇ ਤੋਂ ਬੜੀ ਆਸ ਸੀ ਯਾਰ,
ਚਲ 45 ਦੀ ਦੇ ਦਿਆਂਗੇ ਜੀ ਫਿਰ ਇਹ ਵੀ 45 ਦੀ ਦੇ ਦਾਂਗੇ।
45 ਦੀ ਦੇ ਦੇ। ਲਓ ਵੀ ਇਹ ਵੀ 45 ਦੀ ਆ, ਇਹ ਵੀ 45 ਦੀ ਆ, 1,45,000 ਦੇ ਨਿਸ਼ਾਨਾਂ ਦਾ ਵੀ ਇਹ ਵੀ ਦੇ ਦਿਆਂਗੇ। ਉਹ ਸੂਈ ਹੈ ਕਰਮਾਂ ਵਾਲੀ ਹੈ, ਗੱਭਣ ਆ। ਬਾਕੀ ਮੇਰੇ ਭਰਾ ਜਲਵਾ ਇਹ ਵੀ ਵਿਖਾਊਗੀ ਹੋਰ 5-7 ਦਿਨਾਂ ਨੂੰ, ਇਹ ਕੀ ਤੋਂ ਕੀ ਬਣ ਜਾਣਾ ਹਜੇ ਤੁਸੀਂ ਵੇਖੋਗੇ। ਹਾਲ ਦੀ ਘੜੀ ਅੱਜ ਵੀ ਕਾਫੀ ਬਣੀ ਆ।
ਸੰਧੂ ਸਾਹਿਬ ਸੂ ਤੱਕ ਹੁਣੇ ਲੇਵਾ ਵਾ ਇਹਦਾ।
ਹਾਂ, ਨਹੀਂ ਹੁਣ ਵੀ ਚੰਗੀ ਖਾਸੀ ਬਣੀ ਆ।
ਹਾਂਜੀ, ਉਨੀ ਗਾਂਹ ਨੂੰ ਉਨੀ ਪਛਾਣ ਨੂੰ ਆ।
ਹਾਂ, ਬਾਕੀ ਥਣ ਥੁਣ ਬੜੇ ਕੰਮ ਦਾ ਲੱਗਾ। ਲੇਵਾ ਅੱਗੋਂ ਸਟਾਰਟਿੰਗ ਧੁੰਨ ਵਾਲੀ ਸਾਈਡ ਤੋਂ ਤੇ ਬੈਕ ਸਾਈਡ ਬਿਲਕੁਲ ਸਾਰ ਦੇ ਨਾਲ ਲੱਗਦਾ ਲੇਵਾ ਜਾ ਕੇ।
ਹਾਂਜੀ,
ਹਾਂ ਹਾਂ, ਲੈ ਵੀ, ਲੈ ਵੀ ਜਸ਼ਨ ਪੂਰਾ ਵਿਖਾ ਦੇ ਭਾਂਡਾ ਭੁੰਡਾ ਮੁੱਢੋਂ ਬਿਲਕੁਲ ਚੌਰਸ ਲੇਵਾ।
ਇਹ ਇਧਰਲੀ ਸਾਈਡ ਤੋਂ ਵਿਖਾ ਦਿਓ।
ਵੇਖੋ ਮੇਰੇ ਭਰਾ, ਠੀਕ ਆ ਜੀ। ਪੂਰੀ ਫਿੱਟ ਝੋਟੀ ਆ, ਵੱਡੀ ਹਾਈਟ ਕੱਦ ਦੀ। ਇੱਧਰ ਇੱਕ ਹੋਰ ਨਗੀਨਾ ਵਿਖਾ ਦਿੰਨੇ ਆ, ਇਹ ਵੀ ਨੀਲੀ ਰਾਵੀ ਦਾ ਗਿੰਦਰ ਵੀਰਾਂ ਦਾ ਵੀ ਬਿਲਕੁਲ ਜਾਇਜ਼ ਰੇਟ ਦੇ ਉੱਤੇ ਦੇ ਦੇਣੀ ਆ। ਚਲੋ ਕਿਸੇ ਭਰਾ ਨੇ ਪੈਸੇ ਥੋੜੇ ਲਾਉਣੇ ਆ ਤੇ ਸੂਈ ਤਾਜੀ ਆ ਗਿੰਦਰੇ।
ਸੰਧੂ ਸਾਹਿਬ, ਆ ਬੱਚਾ ਇਹਦਾ ਟੰਗਿਆ ਵਾਵੇ।
ਹੈ?
ਆਵੇ ਟੰਗਿਆ ਸੰਧੂ ਸਾਹਿਬ ਬੱਚਾ ਇਹਦਾ।
ਆਹੋ।
ਹਾਂਜੀ।
ਆਹ ਬੱਚਾ ਬੂਛੀ ਬਣਾਈ ਆ, ਠੀਕ ਆ ਜੀ।
ਹਾਂਜੀ। ਬੂਛੀ ਬਣਾਈ ਹੈ ਜੀ।
ਬੂਛੀ ਬਣੀ ਆ। ਇਹ ਗਿੰਦਰ ਕਿੰਨੇ ਕੁ ਟਾਈਮ ਦੀ ਵੈਸੇ ਸੂਆ?
ਤੁਸੀਂ ਤਾਂ ਨੂੰ ਵੇਖਣ ਲੱਗ ਪਏ, ਮੈਂ ਕਿਹਾ ਤੁਸੀਂ ਤਾਂ ਨੂੰ।
ਆਹੋ ਆਹੋ।
ਹਾਂਜੀ।
ਮੈਂ ਤਾਂ ਆਖਿਆ ਵੀ ਐਨੂੰ ਇਸ਼ਾਰਾ ਕੀਤਾ ਸ਼ਾਇਦ ਅੰਦਰ ਆ ਬਰਾਂਡੇ 'ਚ ਬੰਨਿਆ।
ਨਹੀਂ ਨਹੀਂ, ਟੰਗਿਆ ਆਖਿਆ ਤੁਹਾਨੂੰ।
ਉਹ ਬਾਹਰ ਹੀ ਟੰਗਿਆ, ਕੋਈ ਠੰਡ ਨਹੀਂ ਲੱਗਦੀ।
ਹਾਂਜੀ ਆ।
ਤੇ ਇਹ ਗਿੰਦਰ ਸੂਈ ਨੂੰ ਕੋਈ 2 ਮਹੀਨੇ 1.5 ਮਹੀਨੇ ਕੀ ਸੂਆ?
ਇਹ ਸੰਧੂ ਸਾਹਿਬ ਇਹਨੂੰ ਕੋਈ 1 ਮਹੀਨਾ 5-7 ਦਿਨ ਗਿਣ ਲਏ, ਕੋਈ ਡੇਢ ਗਿਣ ਲਏ।
ਹਾਂ,
ਬਾਕੀ ਅਸੀਂ ਤੇ ਜਿਹੜੀ ਗੱਲ ਵਾ ਵੀ ਤੱਕਦੇ ਆ ਵੀ ਮਹੀਨੇ ਦੀ।
ਮਹੀਨੇ ਕੁ ਦੀ।
ਹੁਣ ਤਾਂ ਸੰਧੂ ਸਾਹਿਬ ਤੋਕੜ ਲੈ ਤੇ ਹੁਣ
ਹਾਂ, ਆਪਣੇ ਘਰੇ ਮਰੀ ਆ ਕੱਟੀ, ਆਪਣੇ ਘਰੇ ਮਰੀ ਆ, ਬੂਸ਼ੀ ਆਪਾਂ ਆਪ ਬਣਵਾਈ ਆ ਜਿਹੜੀ ਗੱਲ।
ਹਾਂ ਹਾਂ, ਠੀਕ ਆ ਭਰਾ।
ਹਾਂਜੀ, ਆਪਣੇ ਘਰੇ ਕੱਟੀ।
ਲਓ ਜੀ, ਮਗਰ ਕੱਟੀ ਸੀ ਵੀਰਾਂ ਦਾ ਵੀ, ਕੱਟੀ ਇਹਨਾਂ ਦੇ ਕੋਲ ਆਣ ਕੇ ਮੱਝ ਬਾਅਦ ਚ ਬੱਚਾ ਐਕਸਪਾਇਰ ਹੋਇਆ ਤੇ ਬੂਛੀ ਇਹਨਾਂ ਦੇ ਕੋਲ ਹੀ ਬਣੀ ਆ। ਮਹੀਨੇ ਦੀ, ਕੋਈ ਡੇਢ ਦੀ, ਕੋਈ ਸਵਾ ਮਹੀਨੇ ਦੀ ਮੰਨ ਲਏ ਜੇ। ਬਾਕੀ ਮੇਰੇ ਭਰਾ ਠੀਕ ਆ ਜੀ, ਹੁਣ ਜਿੰਨਾ ਤੁਹਾਨੂੰ ਟਾਈਮ ਪੀਰੀਅਡ ਦੱਸਿਆ, ਕੋਈ ਮਹੀਨਾ ਕੋਈ ਡੇਢ ਮਹੀਨਾ ਮੰਨ ਕੇ ਲੈ ਜਾ ਜੇ। ਗਿੰਦਰ, ਇਹਦੇ ਥੱਲੇ ਦੁੱਧ ਭਰਾ ਕਿੰਨਾ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ 7 ਕਿਲੋ ਹੋਊਗਾ।
7 ਕਿਲੋ।
ਹਾਂਜੀ।
ਠੀਕ ਆ ਜੀ। ਲੇਵਾ ਕਰਮ ਵਾਲੀ ਜਿਵੇਂ ਪਾਕਿਸਤਾਨ ਦੀਆਂ ਮੱਝਾਂ ਨੂੰ ਲੱਗਾ ਤਾਂ ਉਵੇਂ ਦਾ ਲਈ ਫਿਰਦੀ ਆ।
ਸੰਧੂ ਸਾਹਿਬ, ਮੈਂ ਤੇ ਬੜੀ ਹੀ ਇਹ ਨਾ ਥੋੜਾ ਜਿਹਾ ਅਸੀਂ ਆਪਣੇ ਕੋਲੋਂ ਹੀ ਗਈ, ਦੁੱਧ 15 ਲੀਟਰ ਇਹਦੇ ਥੱਲੇ, ਪੱਟੀ ਦਿੱਤੀ ਸੀ ਆਪਣੇ ਲਾਗੇ ਹੀ।
ਹਾਂ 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 ਆਹ
ਪਰ ਮੈਂ ਉਹਨਾਂ ਕੇਅਰ ਨਹੀਂ ਕੀਤੀ, ਕੱਟੀ ਬੜੀ ਚੰਗੀ ਸੀ ਇਹਦੇ ਮਗਰ ਜਿਹੜੀ ਸੀ ਨਾ, ਤੇ
ਹਾਂ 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 ਥੋੜਾ ਉੱਤੋਂ ਪਿੰਡੇ ਪੁੰਡੇ ਵਾਲੇ ਪਾਸੇ ਤਾਂ ਭਰੀ ਨਹੀਂ, ਥੋੜਾ ਜਿਹਾ ਨਾਰਮਲ ਜੀ ਹੱਥਾਂ 'ਚ ਚਲੀ ਗਈ ਕਿਤੇ ਹਨਾ,
ਸੰਧੂ ਸਾਹਿਬ ਉਹਨਾਂ
ਸੰਭਾਈ ਨਹੀਂ ਕੀਤੀ।
ਸੰਭਾਈ ਨਹੀਂ ਹੋਈਗੀ ਹਨਾ।
ਸੰਭਾਈ ਨਹੀਂ ਕੀਤੀ ਗਾੜੀ, ਤੇ ਦੁੱਧ ਜਿਹੜਾ ਮੁੜ ਕੇ ਤੁਹਾਨੂੰ ਪਤਾ ਫਿਰ ਹੁਣ ਵੀ
ਹਾਂ
14 15 ਕਿਲੋ ਦੁੱਧ ਦੇ ਦੂ।
ਦੁੱਧ ਕਰ ਜੂਗੀ, ਜ਼ਿਆਦਾ ਨਹੀਂ, ਹੁਣ ਵੀ ਸੇਵਾ ਦੇ ਨਾਲ ਦੁੱਧ 10 11 ਕਿਲੋ ਕਰ ਜੂ।
ਹਾਂ, ਕਰ ਜੂਗੀ। ਬਾਕੀ ਬੂਛੀ ਤੇ ਇਸੇ ਤਰ੍ਹਾਂ ਅੱਗੇ ਰੱਖ ਕੇ ਮਿਲ ਪੈਂਦੀ ਦੋਵੇਂ ਟਾਈਮ। 6 ਕਿਲੋ ਕਿ 7 ਕਿਲੋ?
ਹਾਂਜੀ ਸੰਧੂ ਸਾਹਿਬ, 6 ਹੀ ਮੰਨ ਲਏ ਕੋਈ ਭੈਣ ਭਰਾ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ।
ਲੈ ਵੀ ਵੱਡੇ ਛੋਟੇ ਵੀਰ ਨੂੰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। 6 ਕਿਲੋ ਮੰਨ ਕੇ ਲੈ ਕੇ ਜਾਓ, ਠੀਕ ਆ ਜੀ।
ਚਵਾਈ ਬੜੀ ਸੰਧੂ ਸਾਹਿਬ, ਚਵਾਈ ਤੇ ਇਹ ਮੋਗੇ ਵਾਂਗੂ ਵਰਦੀ।
ਹਾਂ, ਸਾਫ਼ ਚੋਣ ਜਾਣਾ ਹਨਾ, ਭੂਰ ਛਿੱਟੇ ਤੋਂ ਬਚੀ ਆ।
ਹਾਂਜੀ ਹਾਂਜੀ ਹਾਂਜੀ, ਭੂਰ ਛੱਟਾ ਕੋਈ ਨਹੀਂ।
ਲਓ ਵੀ ਚੋਣ ਬਿਲਕੁਲ ਸਾਫ਼ ਸੁਥਰੀ ਆ। ਸਾਂਭਣ ਵਾਲੇ ਪਾਸਿਓਂ ਵੀਰਾਂ ਦਾ ਵੀ ਕਸਰ ਰਹਿ ਗਈ ਆ, ਕਿਸੇ ਭਰਾ ਨੇ ਪਿੱਛੇ ਸਾਂਭੀ ਨੀ ਗੀ। ਮੇਰਾ ਭਰਾ ਕੇ ਕੋਈ ਚੰਗੀ ਕੇਅਰ ਕਰਨ ਵਾਲਾ ਲੈ ਜੇ, ਹੋ ਸਕਦਾ ਵੀ 7 ਦਾ ਭਾਵੇਂ 8 ਕਿਲੋ ਦੁੱਧ ਚੋਲਿਆ ਜੇ, ਹੁਣ 6 ਕਿਲੋ ਮੰਨ ਕੇ ਲੈ ਜਿਓ। ਸੋ ਬੂਛੀ ਦੇ ਮਿਲਦੀ ਆ ਦੋਵੇਂ ਟਾਈਮ, ਡੰਗ ਨਹੀਂ ਭੰਨਦੀ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ,
ਹਾਂ, ਆਹ ਦੇਖੋ, ਬਾਕੀ ਕੱਦ ਕੁੱਦ ਬੜਾ ਸਾਂਭਣ ਵਾਲੀ ਆ ਮੈਂ ਹਨਾ।
ਕੱਦ ਸੰਧੂ ਸਾਹਿਬ ਬਹੁਤ ਜ਼ਿਆਦਾ ਵਾ, ਕੱਦ ਸਿਰਫ ਇਸੇ ਗੱਲੋਂ ਰਹਿ ਗਈ ਵੀ ਜਿਹੜੇ ਇਹ ਮੈਂ ਰਾਜੀ ਬੜੀ ਸੀ, ਲਿੱਸੀ ਕਰਤੀ ਉਹਨਾਂ, ਦੁੱਧ 15 ਕਿਲੋ ਚਵਾ ਕੇ ਦਿੱਤੀ ਸੰਧੂ ਸਾਹਿਬ।
ਹਾਂ ਹਾਂ, ਮੱਝ ਦਾ ਕੱਦ, ਹਾਂ ਕੱਦ ਮੈਂ ਤਾਂ ਪੂਰਾ ਵੱਡਾ।
ਇਹ ਤਾਂ ਮਹੀਨੇ ਇੱਕ ਜੀ ਉਹਨਾਂ ਹਿਸਾਬ ਨਾਲ ਕਰਤੀ ਜਖਣਾ ਲਾ ਦੀ ਮੈਂ ਤੇ।
ਆਹ ਵੇਖੋ ਜੀ, ਜਿਹੜੇ ਮੇਰੇ ਭਰਾ ਨੇ ਨੀਲੀ ਨੂਲੀ ਦੇ ਬੱਚੇ ਚੰਗੇ ਲੈਣੇ ਆ, ਕੱਦ ਇਹ ਹੁੰਦਾ ਵੀ ਕਈ, ਹਾਂ ਮੂੰਹ ਦੀ ਪੋਲੀ ਕੱਚੀ ਆ ਬਿਲਕੁਲ ਤੇ ਕੱਦ ਬੁੱਤ ਵਾਲੀ ਆ।
ਫਿਰ ਮੂੰਹ ਮਾਂ ਦੀ ਬੜੀ ਪੋਲੀ ਸੰਧੂ ਸਾਹਿਬ। ਹਾਂਜੀ।
ਕਿਸੇ ਨੇ ਬੱਚੇ ਲੈਣੇ ਆ ਤੇ ਚੰਗੀ ਸੋਹਣੀ ਹਾਈਟ ਤੇ ਬੱਚੇ ਪਾ ਦੂਗੀ ਕਰਮ ਵਾਲੀ। ਚਲੋ ਦੁੱਧ ਤਾਂ ਆਪਾਂ ਨਾਰਮਲੀ ਗੱਲ ਕਰਾਂਗੇ ਵੀ ਦੁੱਧ ਤਾਂ 9 10 9 10 ਕਿਲੋ ਕੋਈ ਚੰਗੀ ਸੇਵਾ ਕਰਕੇ ਅਗਲੇ ਸੂਬਿਆਂ ਦੇ ਵਿੱਚ ਵੀ ਇੰਨਾ ਕੁ ਤੁਸੀਂ ਚੋ ਸਕਦੇ ਜੇ। ਹੋ ਸਕਦਾ ਵੀ ਕਰਮ ਵਾਲੀ ਦੀ ਚੰਗੀ ਸੇਵਾ ਵੀ 12 13 14 ਲੀਟਰ ਚਵਾ ਜੇ, ਪਰ ਹੁਣ ਆਪਾਂ ਜਿਹੜੀ ਗੱਲ ਕਰਾਂਗੇ ਵੀ ਹੁਣ 6 ਕਿਲੋ ਇਹਦੇ ਥੱਲੇ ਆ।
ਹੁਣ ਇਸ ਟਾਈਮ ਸੰਧੂ ਸਾਹਿਬ ਜਿੰਨਾ ਹੈਗਾ ਆਪਾਂ ਉਹਨਾਂ ਦੱਸਣਾ।
ਹਾਂ, ਬਾਕੀ ਸਾਂਭ ਦਾ ਹੀ ਮੁੱਲ ਆਗਾ ਆਪਣੇ ਹਨਾ ਕਿੱਧਰ, ਜਿੰਨੀ ਕੁ ਸਾਂਭ, ਬਾਕੀ ਜਿੱਡੇ ਕੱਦ ਢਾਂਚੇ ਦੀ ਆ, ਇਹੋ ਕਰਮ ਵਾਲੀ ਰਾਜੀ ਹੋ ਗਈ ਤੇ ਇਹਦੀ ਦੱਖ ਦੁੱਖ ਬਿਲਕੁਲ ਬਦਲ ਜਾਣੀ ਹੈ।
ਹਾਂਜੀ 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 ਹਾਂਜੀ। ਹਾਂਜੀ
ਹਾਂ, ਬਾਕੀ ਥਣ ਥੁਣ ਚੰਗਾ ਗਿੰਦਰਾਂ ਦਾ ਵੀ, ਕੋਈ ਵਾਧ ਘਾਟ ਕੋਈ ਭੂਰ ਛੱਟਾ ਉਹਦੇ ਵੱਲੋਂ ਲਾਂਭੇ ਵਾਲੀ ਗੱਲ ਨਹੀਂ ਕੋਈ ਵੀ, ਲਾਂਭਾ ਨਹੀਂ ਆਉਂਦਾ ਕਿਸੇ ਭਰਾ ਨੂੰ।
ਹਾਂਜੀ ਸੰਧੂ ਸਾਹਿਬ,
ਸੋ 6 ਕਿਲੋ ਧਾਰਾਂ ਨੇ, ਮੁੱਲ ਵੀ ਅੱਜ ਬਿਲਕੁਲ ਜਾਇਜ਼ ਹੀ ਕਰ ਦੇਣਾ, ਠੀਕ ਆ ਜੀ।
ਉਹ ਬੂਛੀ ਤੇ ਜਾਂਦੀ, ਬੱਚੇ ਤੇ ਵੇਖੋ ਮਾਰਦੀ ਛਾਲਾਂ।
ਬਿਲਕੁਲ ਬਿਲਕੁਲ।
ਹਾਂਜੀ।
ਬਿਲਕੁਲ ਠੀਕ ਆ। ਤੇ ਗਿੰਦਰ ਵੀਰੇ, ਦਾ ਮੁੱਲ ਇਹ ਦੇ ਦਈਏ ਕਿੰਨੇ ਦੀ? ਹਾਂ ਨਾ ਕਸਰ ਕੁਸਰ ਕੱਢ ਕੇ ਆਉਣਾ।
ਸੰਧੂ ਸਾਹਿਬ, 75,000 ਦੀ ਦੇ ਦਈਏ।
75,000 ਦੀ। ਮੁੱਲ ਤਾਂ ਪੂਰੀ ਸਾਂਭ ਵਾਲੇ ਮੰਗ ਲਿਆ ਜੀ, ਕੋਈ ਜਾਇਜ਼।
ਹਾਂਜੀ, ਪੂਰੀ ਲਓ ਸੰਧੂ ਸਾਹਿਬ, 5-5000 ਦੀ ਜਾਂਦਾ
70 ਦੀ ਦੇ ਦਿਆਂਗੇ ਸੰਧੂ ਸਾਹਿਬ। ਹੋਰ
70 ਦੀ
ਕਿਧਰ।
1000 ਛੱਡ ਦਿਆਂਗੇ।
ਨਾ, ਇੱਕ ਘੱਟ 70।
ਇਹ ਗਿਫਟ ਹੀ ਆ ਜੀ।
ਆਹ
ਸੰਧੂ ਸਾਹਿਬ, ਹਾਂ ਨਾ ਹੀ ਜਿਹੜੀ 100 ਰੁਪਈਆ ਛੋੜ ਹੀ ਕਰਨੀ 65,000 ਦੀ।
65,000 ਦੀ।
ਹਾਂ,
ਪਰ ਆਹ ਗੱਲ ਹੋਈ ਨਾ ਟਿਕਾਣੇ ਦੀ, ਕੋਈ ਰਾਹ ਸਿਰ ਮਿਲ ਗਿਆ।
ਨਹੀਂ ਆਪਾਂ ਸਿੱਧੀਆਂ ਗੱਲਾਂ ਕੀ ਘੜੀ ਮੁੜੀ ਕਿ ਨਹੀਂ।
ਲਓ ਵੀ 65,000 ਦੀ ਮਿਲ ਜਾਣੀ ਆ। ਦੁੱਧ ਮੇਰਾ ਭਰਾ ਵਧਾਉਣਾ, ਕਿਸੇ ਦੀ ਹੋਰ ਦਰਮਿਆਨੀ ਸੇਵਾ ਲਈ ਘਟਾਉਣਾ, ਉਹ ਸੇਵਾ ਤੇ ਡਿਪੈਂਡ ਆ।
ਹਾਂਜੀ
ਬਾਕੀ ਥਣ ਕਰਮ ਵਾਲੀ ਦਾ ਕਿੱਲਿਆਂ ਵਾਂਗੂ ਗੱਡੇ ਆ, ਚਾਰੇ ਥਣ, ਮੋਟੀ ਧਾਰ, ਭੂਰ ਛੱਟੇ ਤੋਂ ਬਚੀ ਆ। ਕਰੋ ਸੌਦਾ ਸਿਰਫ 65,000 ਦੀ। ਇੱਧਰ ਨਿਸ਼ਾਨ ਗਿੰਦਰ, ਇੱਧਰਲੇ ਪਾਸੇ ਇੱਕ ਆਪਣੇ ਕੋਲ ਵੀਰੇ ਵਹਿੜ ਆ ਜਰਸੀ।
ਹਾਂਜੀ ਸੰਧੂ ਸਾਹਿਬ।
ਜਰਸੀ ਵਹਿੜ ਵੀ ਤਾਜੀ ਸੂਈ ਆ ਨਾ। ਬਾਕੀ ਬਿਲਕੁਲ
ਹਾਂਜੀ ਸੰਧੂ ਸਾਹਿਬ, ਸੂਈ ਨੂੰ ਕੋਈ ਹੋਏ ਹੋਣਗੇ 10 15, 10 15 ਦਿਨ।
ਸੋ ਕਰੈਕਟਰ ਤੁਸੀਂ ਵੇਖ ਸਕਦੇ, ਠੀਕ ਆ ਜੀ। ਬੂਥੀ ਬਾਤੀ ਬਿਲਕੁਲ ਸਮਾਲ, ਟੋਆ ਡੂੰਘ, ਛੋਟਾ ਕੰਨ, ਪਿਓਰ ਜਰਸੀ ਮੇਰੇ ਭਰਾਵਾਂ ਨੂੰ ਦਿਖਾ ਰਿਹਾ, ਪਿਓਰ ਜਰਸੀ। ਬਾਕੀ ਗਿੱਠ ਗਿੱਠ ਤੇ ਥਣ ਲੱਗਾ ਇਹਦਾ। ਗਿੰਦਰ ਕੀ ਵੇਰਵਾ, ਮਗਰ ਬੱਚਾ ਇਹਦੇ?
ਵੱਛਾ ਸੰਧੂ ਸਾਹਿਬ।
ਮਗਰ ਬੱਚਾ। ਸੂਬਿਆਂ ਦੇ ਵਿੱਚ ਕਿਵੇਂ ਆ?
ਸੰਧੂ ਸਾਹਿਬ, ਵੱਛਾ ਬੜਾ ਕੁਆਲਿਟੀ ਦਾ ਜਰਸੀ ਆ ਗਿਆ ਮਗਰ।
ਠੀਕ ਹੈ ਭਰਾ, ਮਤਲਬ ਸੂਆ ਦੂਜਾ ਹੋਊਗੀ ਬੈੜ।
ਹਾਂਜੀ, ਦੂਜਾ ਸੂਆ ਸੰਧੂ ਸਾਹਿਬ।
ਅੱਜ ਦਿਨ ਕਿੰਨੇ, ਹਫਤੇ ਦੇ ਅੰਦਰ ਅੰਦਰ ਹੀ ਆ?
ਨਹੀਂ, ਵੱਧ ਹੋਏ ਹੋਣਗੇ, 15 ਦਿਨ ਹੋਏ ਹੋਣਗੇ, 10 ਤੋਂ 15 ਦਿਨ।
10 ਤੋਂ 15 ਦਿਨਾਂ ਦੀ ਆ।
ਹਾਂਜੀ ਆਹੋ, ਕੋਈ 12 ਮੰਨ ਲੇ, ਕੋਈ 13 ਮੰਨ ਲੇ, ਕੋਈ 15 ਮੰਨ ਸਕਦਾ।
ਕਿੰਨਾ ਦੁੱਧ, ਦੁੱਧ ਕਿੰਨਾ ਦੇ ਥੱਲੇ ਗਿੰਦਰ?
ਦੁੱਧ ਇਸ ਟਾਈਮ ਸੰਧੂ ਸਾਹਿਬ 12 ਹੀ ਹੋਊਗਾ, ਤੁਸੀਂ 11 ਦੀ ਜਿਹੜੇ ਮਰਜ਼ੀ ਆਪਦੀ ਤਸੱਲੀ ਗਰੰਟੀ ਦੇ ਮੰਗਾ।
ਲਓ ਜੀ, 11 ਦੀ ਤਸੱਲੀ ਗਰੰਟੀ ਤੇ ਲੈ ਜਾ ਜੇ, 12 ਹੋਵੇ ਨਾ ਹੋਵੇ ਤਾਂ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ,
ਥਣ ਪੂਰਾ ਮੁੱਠੀ ਚ ਆਉਣ ਵਾਲਾ ਥਣ ਆ, ਸਪੇਸ ਵੰਡ ਚੰਗੀ ਹੈ, ਚਵਾਈ ਪਾਸ ਆ ਵੀਰ ਸਾਰੇ ਦੀ।
ਓਕੇ ਓਕੇ ਸੰਧੂ ਸਾਹਿਬ, ਗਾੜ ਲੈਣਾ ਗਾੜ ਲਾ ਬਰਾਬਰ, ਮਗਰ ਲੈਣਾ ਮਗਰ ਲਾ।
ਠੀਕ ਆ, ਇਹਨੂੰ ਵੀਰੇ ਖੋਲ ਕੇ ਤੋਰ ਦਈਏ ਆਪਾਂ ਨਿਸ਼ਾਨ। ਸੋ ਦੂਜਾ ਸੂਆ ਜਿਹੜੀ ਦੋਸਤੋ ਇਹ ਵੈੜ ਤੁਹਾਨੂੰ ਦਿਖਾ ਰਹੇ ਆ, 15-14 ਦਿਨਾਂ ਦਾ ਸੂਆ, ਵੱਛਾ ਮਗਰ।
ਕੁਆਲਿਟੀ ਬੜੀ ਸੰਧੂ ਸਾਹਿਬ।
ਬਾਕੀ 12 ਕਿਲੋ ਦੁੱਧ 11 ਮੰਨ ਕੇ ਲੈ ਕੇ ਜਾਇਓ, ਠੀਕ ਆ ਜੀ। ਸੋ ਬੜੇ ਆਪਣੇ ਭੈਣ ਭਰਾ ਫੋਨ ਕਾਲਾਂ ਚਲੋ ਕਰਦੇ ਰਹਿੰਦੇ ਆ, ਪੁੱਛਗਿੱਛ ਕਰਦੇ ਰਹਿੰਦੇ ਆ ਵੀ ਜਰਸੀ ਦੀ ਵੈੜ ਨਿਕਲੇ ਤੇ ਸਾਨੂੰ ਜ਼ਰੂਰ ਦੱਸਿਆ ਜੀ। ਸੋ ਜਰਸੀ ਵੈੜ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਤੇ ਸੁਬਾਹ ਚਵਾਈ ਦਾ ਟਾਈਮ ਵੀਰੇ ਕੀ ਸੀ ਗਿੰਦਰੇ ਦਾ?
ਸੰਧੂ ਸਾਹਿਬ, ਐਵੇਂ ਆਪਾਂ ਝੂਠ ਨਹੀਂ ਮਾਰਨਾ, ਸਵੇਰੇ ਚਵਾਈ ਆਪਾਂ ਅਜੇ ਤੁਸੀਂ ਥੋੜਾ ਜਿਹਾ ਚਲੋ ਆਪਣਾ ਟਾਈਮ ਦੀ ਅੱਗੇ ਪਿੱਛੇ ਦੀ ਹੋ ਗਈ ਗੱਲ।
ਜਾਂ 10 11 ਕੁ ਵਜੇ ਆਉਣਾ ਸੀਗਾ।
ਹਾਂਜੀ ਆਹੋ, ਤੇ ਸਵੇਰ ਦੇ ਅਜੇ ਆਪਾਂ ਛੱਡੀਆਂ ਵਾ ਚੋਣ ਵਾਲੀਆਂ, ਜਿਹੜੀ ਗੱਲ ਆ ਕਿ ਨਹੀਂ, ਐਵੇਂ ਆਪਾਂ ਆਖੀ ਜਾਈਏ ਇੰਨੇ ਵਜੇ ਚੋਈਆਂ ਸੀ, ਉਨੇ ਵਜੇ ਚੋਈਆਂ।
ਹਾਂ ਠੀਕ ਹੈ ਭਰਾ, ਠੀਕ ਹੈ, ਚਲੋ ਕੋਈ ਗੱਲ ਨਹੀਂ। ਵੈਸੇ 11 ਕੁ ਵਜੇ ਦਾ ਆਪਣਾ ਪ੍ਰੋਗਰਾਮ ਸੀਗਾ ਤੇ ਹੁਣ ਤਕਰੀਬਨ ਚਲੋ 12:30 ਕੋਈ 1 ਵਜਣ ਡਿਆ ਹਨਾ।
ਹਾਂਜੀ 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 ਹਾਂਜੀ
ਤੇ ਕੋਈ ਭਰਾ ਭਰੇ ਥਣ ਤੁਸੀਂ ਪਸ਼ੂ ਦੇਖ ਰਹੇ ਜੇ, ਆਪਦਾ ਟਾਈਮੋ ਟਾਈਮ ਚੋ ਕੇ ਆਪਦਾ 10 11 ਕਿਲੋ 12 11 ਕਿਲੋ ਤਸੱਲੀ ਕਰੋ।
ਹਾਂਜੀ, ਚੋ ਕੇ ਤਸੱਲੀ ਕਰੇ ਜਿਸ ਤਰ੍ਹਾਂ ਮਰਜ਼ੀ ਸੰਧੂ ਸਾਹਿਬ।
ਥਣ ਹੱਥੀ ਮੁੱਠੀ ਵਾਲਾ, ਕੋਈ ਚੋਣ ਦੇ ਵਿੱਚ ਵੀਰਾਂ ਦਾ ਵੀ ਲਾਂਭਾ ਨਹੀਂ ਆਉਂਦਾਗਾ। ਬਾਕੀ ਵਹਿੜ ਚੰਗੀ ਹੈ, ਜਰਸੀ ਨਸਲ ਬਰੀਡ ਦੇ ਵਿੱਚ। ਸੋ ਦੁੱਧ ਦੱਧ ਵੀ ਕਰਮ ਵਾਲੀ ਦਾ ਚੰਗਾ ਹੁੰਦਾ, ਫੈਟ ਫੂਡ ਚਲੋ ਸਾਰੇ ਭਰਾਵਾਂ ਨੂੰ ਪਤਾ ਵੀ ਸਾਹੀਵਾਲ ਚਾਹੇ ਕ੍ਰੋਸ ਚਾਹੇ ਜਰਸੀ ਵਹਿੜਾਂ ਦੀ ਵੈਸੇ ਫੈਟ ਚੰਗੀ ਹੁੰਦੀ ਹੈ, ਠੀਕ ਆ।
ਹਾਂਜੀ ਸੰਧੂ ਸਾਹਿਬ।
ਬਾਕੀ ਸੂਈ ਤਾਜੀ ਹੈ ਤੇ ਪੂਰਾ ਗਰਮੀ ਭਰ ਕਰਮ ਵਾਲੀ, ਇਹ ਨਹੀਂ ਵੀ ਕਿਤੇ ਬੰਦੇ ਨੂੰ ਬਾਹਰ ਆਉਣ ਜਾਣ ਦੇ ਦੂਗੀ ਦੁੱਧ ਵਾਲੇ ਪਾਸਿਓਂ।
ਸੰਧੂ ਸਾਹਿਬ, ਸਾਰੀਆਂ ਗਰਮੀਆਂ ਨਜ਼ਾਰੇ ਲਊ ਜਿਹੜਾ ਵੀ ਲੈ ਜੂ।
ਹਾਂ ਹਾਂ, ਬਹੁਤ ਵਧੀਆ। ਓਕੇ ਗਿੰਦਰ ਵੀਰੇ, ਚੰਗੀ ਆ ਵੈੜ, ਕੀ ਮੁੱਲ ਦੇਵਾਂਗੇ ਕਿੰਨੇ ਦੀ ਅੱਜ ਆਪਣੇ ਭਰਾਵਾਂ ਨੂੰ?
ਸੰਧੂ ਸਾਹਿਬ, 55,000 ਦੀ ਦੇ ਦਈਏ ਵੈੜ।
55 ਦੀ ਦੇ ਦਿਓ। ਮੈਂ ਤਾਂ ਨਾ ਵੀ ਲੈਸ ਕਰਕੇ ਜਿੰਨਾ ਵੀ ਘੱਟ ਤੋਂ ਘੱਟ ਮਾਲ ਦਿੱਤਾ ਜਾਂਦਾ। ਚਲੋ ਮਾਲ ਕੋ ਲੈਣਾ ਵੀ ਬੜਾ ਔਖਾ ਹੋਇਆ ਪਿਆ, ਸਾਫ ਸੁਥਰਾ ਪਸ਼ੂ ਲੱਭਦਾ ਵੀ ਬੜਾ ਘੱਟ ਆ।
ਗੱਲ ਤੇ ਇਹੀ ਹੈ ਨਾ ਸੰਧੂ ਸਾਹਿਬ।
ਤੇ ਗੱਲ ਇਹ ਵੀ ਹੈਗੀ ਆ 50 ਦੀ।
50,000 ਦੀ ਸੰਧੂ ਸਾਹਿਬ ਵੱਛੀ ਦੇਣੀ ਆ ਆਪਾਂ। ਹਾਂਜੀ।
ਫਾਈਨਲ ਹੀ ਆ ਭਰਾ, ਕੋਈ ਕਰਦੀ ਆ 50 ਅੰਦਰ? ਨਿਸ਼ਾਨ
ਜੈ ਜੀ ਹੁਣ ਤੇ ਸੰਧੂ ਸਾਹਿਬ। ਕਰ
ਕੋਈ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਕਰ ਦਿਓ, ਕਰ ਦਿਓ, ਕੋਈ ਗੱਲ ਨਹੀਂ।
ਮੌਕੇ ਤੇ ਕੋਈ ਨਹੀਂ, ਕਰ ਦਾਂਗੇ। ਹਾਂਜੀ, ਛੋਟਾ ਛਾਟਾ ਕੋਈ ਨਹੀਂ ਕਰਾਂਗੇ ਮੌਕੇ ਤੇ।
ਲਓ ਜੀ, 50,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂਜੀ।
ਕੋਈ ਭਰਾ ਸੰਪਰਕ ਕਰੇ, ਜਿੰਨੀ ਵੀ ਗੁੰਜਾਇਸ਼ ਹੋਈ ਕਿਸੇ ਭਰਾ ਨੂੰ ਮੁੜਨ ਨਹੀਂ ਦਿੱਤਾ ਜਾਊਗਾ, ਕਿਉਂਕਿ ਮਾਲ ਇਹਨਾਂ ਵੇਚਣਾ ਹੈ, ਬੰਨਣਾ ਨਹੀਂਗਾ ਪੱਕਾ ਕਿੱਲੇ ਤੇ।
ਹਾਂਜੀ ਸੰਧੂ ਸਾਹਿਬ, ਕਿਉਂਕਿ ਆਪਾਂ ਗਾਂਹ ਨਵਾਂ ਲਿਆਉਣਾ ਵੇਚ ਕੇ, ਜਿਹੜੀ ਗੱਲ ਆ ਕਿ ਨਹੀਂ।
ਨਵਾਂ ਮਾਲ ਲਿਆਉਣਾ, ਮਾਲ ਵੇਚਣ ਵਾਸਤੇ ਜਿਹੜਾ ਵਪਾਰ ਹੁੰਦਾ ਕੋਈ ਵੀ, ਠੀਕ ਆ।
ਬਾਕੀ ਕੋਈ ਨਹੀਂ, ਇਹ ਚੋਂ ਮਾਣ ਤਾਨ ਜ਼ਰੂਰ ਕਰਾਂਗੇ ਆਪਾਂ, ਉਹ ਨਹੀਂ ਗੱਲ ਕੋਈ।
ਠੀਕ ਹੈ ਭਰਾ, 50,000 ਦੇ ਵਿੱਚੋਂ ਹੀ ਛੋਟਾਂ ਹੋਣਗੀਆਂ।
ਹਾਂਜੀ ਹਾਂਜੀ
ਕਰੋ ਸੰਪਰਕ। ਦੋਸਤੋ, ਇੱਕ ਟੋਕਾ ਵੀਰ ਨਿਸ਼ਾਨ ਹੋਣਾਂ ਦੇ ਕੋਲੇ ਵਿਕਾਊ ਆ। ਇਹ ਸੈਕਿੰਡ ਹੈਂਡ ਟੋਕਾ ਹੈ, ਠੀਕ ਆ ਜੀ। ਬਾਕੀ ਇਹਦਾ ਰੇਟ ਵੀ ਆਪਾਂ ਤੁਹਾਨੂੰ ਦੱਸ ਦੇਵਾਂਗੇ, ਕੰਡੀਸ਼ਨ ਵੀ ਪ੍ਰੋਪਰ ਦਿਖਾ ਦਿੰਨੇ ਆ। ਔਰ ਚਾਲੂ ਕੰਡੀਸ਼ਨ ਦੇ ਵਿੱਚ ਆ, ਮਤਲਬ ਮੋਟਰ ਵਾਲੇ ਪਾਸਿਓਂ ਕਿਸੇ ਭਰਾ ਨੇ ਬਿਲਕੁਲ ਜਾ ਕੇ ਅਰਥ ਕਰੰਟ ਲਾਉਣਾ ਤੇ ਬਿਲਕੁਲ ਚਾਲੂ ਕੰਡੀਸ਼ਨ ਦੇ ਵਿੱਚ ਆ। ਤੇ ਇਹ ਨਿਸ਼ਾਨ ਵੀਰੇ ਆਪਣੇ ਕੋਲ ਟੋਕਾ ਤਕਰੀਬਨ ਹੈ ਨਿਊ ਕੰਡੀਸ਼ਨ ਟਾਈਪ ਹੀ ਆ, ਮਤਲਬ ਤੁਸੀਂ ਦੱਸਿਆ ਵੀ ਵਰਕਿੰਗ ਕੰਡੀਸ਼ਨ ਦੇ ਵਿੱਚ ਆ।
ਹਾਂਜੀ
ਤੁਹਾਡੇ ਕੋਲ ਦੋ ਤਿੰਨ ਟੋਕੇ ਆਲਰੇਡੀ ਹੈਗੇ ਆ, ਵੀ ਤੁਹਾਡਾ ਇਰਾਦਾ ਵੀ ਇਹ ਸੇਲ ਕਰ ਦਿੰਦੇ ਆ, ਹਨਾ?
ਹਾਂਜੀ, ਹੈਗੇ ਵੱਡੇ ਟੋਕੇ।
ਹਾਂਜੀ ਸੰਧੂ ਸਾਹਿਬ, ਇਹ ਕਿਸੇ ਤੋਂ ਲਿਆ ਸੀ ਆਪਾਂ ਇਸ ਤਰ੍ਹਾਂ ਹੀ, ਭੈਣ ਭਰਾ ਤੋਂ ਕਿਸੇ ਤੋਂ ਸੌਦੇ 'ਚ ਪਾਇਆ ਸੀ ਤੇ ਅਸੀਂ ਆਖਿਆ ਚੱਲ ਗਾੜੀ ਸੇਲ ਕਰ ਦਿੰਨੇ।
ਠੀਕ ਹੈ ਜੀ, ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਠੀਕ ਆ ਜੀ। ਬਾਕੀ ਚਰੀ ਚੁਰੀ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਗਰਮੀ ਦੇ ਵਿੱਚ ਚਰੀ ਮੱਕੀ
ਓਕੇ ਓਕੇ ਸੰਧੂ ਸਾਹਿਬ।
ਹਾਂਜੀ ਹਾਂਜੀ,
ਕੱਢਣੀ ਕਿਸੇ ਭਰਾ ਨੇ ਤਾਂ ਪੂਰਾ ਤਗੜਾ ਹੀ ਹੈ ਕੰਮ, ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ, ਗੇੜੇ ਬੜੇ ਸੰਧੂ ਸਾਹਿਬ, ਇਹ ਤਾਂ ਭੱਜਦਾ ਬਹੁਤ ਜ਼ਿਆਦਾ
ਅਕਸਰ ਦੋ ਦੀ ਮੋਟਰਾਂ ਨਾਲ, ਤੇ
ਹਾਂਜੀ, ਵੱਡੀ ਮੋਟਰ।
ਇਹ ਹੁਣ ਤਾਂ।
ਮੋਟਰ ਵੀ ਨਿਸ਼ਾਨ ਵੀਰ ਕਹਿੰਦਾ ਵੀ ਅਸੀਂ ਆਪਣੇ ਹੱਥੀਂ ਬਣਵਾਈ ਆ, ਤੇ ਮਤਲਬ ਗਰੰਟੀ ਤਸੱਲੀ ਵਾਲੇ ਮਿਸਤਰੀ ਤੋਂ ਜਿਹੜੀ ਮੋਟਰ ਆਪ ਬਣਵਾਈ ਆ, ਤੇ ਦੋ ਦੀ ਮੋਟਰ ਹੈ ਮੇਰੇ ਭਰਾ ਨਾਲ, ਠੀਕ ਆ ਜੀ। ਬਾਕੀ ਆਲ ਰਾਊਂਡ ਤੋਂ ਇੱਕ ਵਾਰੀ ਤੁਹਾਨੂੰ ਕੁਆਲਿਟੀ ਚੈੱਕ ਕਰਾ ਦਿੰਨੇ ਆ।
ਪਿਓਰ ਕਾਪਰ ਚ ਕਰਾਈ ਆਪਾਂ, ਪਿਓਰ।
ਮਤਲਬ ਕਾਪਰ ਦੇ ਵਿੱਚ, ਕਾਪਰ ਦੀ ਬੰਨੀ ਆ, ਠੀਕ ਆ। ਸੋ ਕਿਸੇ ਪਾਸਿਓਂ ਕੋਈ ਗਿਲਾਵਟ ਨਹੀਂ ਗੀ। ਸੋ ਜੋ ਕੰਡੀਸ਼ਨ ਆ ਬਿਲਕੁਲ ਤੁਹਾਡੇ ਸਾਹਮਣੇ ਆ ਪ੍ਰੋਪਰ।
ਉਦਾਂ ਦਾ ਉਦਾਂ ਹੀ ਪਿਆ, ਨਵੇਂ ਦਾ ਨਵਾਂ ਹੀ ਆ ਸੰਧੂ ਸਾਹਿਬ।
ਠੀਕ ਆ ਜੀ, ਠੀਕ ਆ। ਮਤਲਬ ਜਿਹੜੇ ਛੋਟੇ ਭਾਵੇਂ ਫਾਰਮਰ ਭਰਾ ਜ਼ਿਮੀਂਦਾਰ ਆ, ਜਿਨ੍ਹਾਂ ਕੋਲ ਦੋ ਤਿੰਨ ਡੰਗਰ, ਉਹਨਾਂ ਲਈ ਵੀ ਚੰਗਾ, ਹਨਾ?
ਹਾਂਜੀ,
ਵਧੀਆ ਵਧੀਆ ਸੰਧੂ ਸਾਹਿਬ ਦੋ।
ਚੰਗਾ। ਹਾਂਜੀ, ਥੋੜੀ ਜਗ੍ਹਾ ਵਾਲੇ ਤੋਂ ਚੰਗਾ ਹੀ, ਸ਼ਹਿਰ ਦੇ ਵਿੱਚ ਜਿਵੇਂ ਥੋੜੀ ਥਾਂ ਹੁੰਦੀ ਆ।
ਹਾਂ ਹਾਂ, ਸਪੇਸ ਥੋੜੀ ਘੇਰਨੀ ਇਹਨੇ, ਹਨਾ?
ਹਾਂਜੀ,
ਹਾਂਜੀ
ਬਾਕੀ ਚੀਜ਼ ਫੋਲਡ ਹੋ ਜਾਣੀ ਆ, ਰਹੇ ਥੋੜੀ ਜਿਹੀ ਜਗ੍ਹਾ 'ਚ ਜਾਣਾ, ਕਿਸੇ ਕਾਰਨਰ ਗੁੱਠ ਦੇ ਵਿੱਚ ਲਾ ਕੇ ਰੱਖ ਲਓ ਇਹਨੂੰ, ਹਨਾ?
ਇਹ ਇਕੱਠਾ ਹੋ ਜਾਂਦਾ।
ਇਹ ਨਿਸ਼ਾਨ ਦਾ ਮੁੱਲ ਡਿਮਾਂਡ ਕੀ ਰਹੀ ਆ?
ਡਿਮਾਂਡ ਸੰਧੂ ਸਾਹਿਬ ਆਪਾਂ 12 ਕਰਦੇ ਆ ਤੇ 10,000 ਦਾ ਦੇਣਾ।
10,000 ਦਾ।
ਹਾਂਜੀ ਸੰਧੂ ਸਾਹਿਬ, ਬਾਕੀ ਉਤਰਾ ਸੰਧੂ ਸਾਹਿਬ ਕੱਲਾ ਟੋਕਾ ਹੀ ਆ,
ਠੀਕ ਆ ਜੀ।
ਕੱਲਾ ਟੋਕਾ ਹੀ ਆ ਨਵਾਂ
ਫੋਨ ਲਾ ਕੇ ਤੋਂ ਨੰਬਰ ਇਸੇ ਟੋਕੇ ਤੋਂ ਲੈ ਲੈਣ, ਲਾ ਕੇ ਵੇਖ ਲੈਣ, ਕੱਲਾ ਟੋਕਾ ਹੀ
ਹਾਂ
ਕਿੰਨੇ ਦਾ ਨਵਾਂ,
13,000 ਦਾ, ਕੱਲਾ ਟੋਕਾ
ਠੀਕ ਆ ਜੀ,
ਤੇ 5000 ਦੀ ਮੋਟਰ ਆਪਾਂ ਗਿਫਟ ਹੀ ਦੇਈ ਜਾਂਦੇ ਆ।
13,000 ਰੁਪਏ ਦਾ।
ਬਿਲਕੁਲ।
ਹਾਂਜੀ
ਮੈਨੂਫੈਕਚਰਿੰਗ ਜਿਹੜੀ ਹੈਗੀ ਮਾਲਵਾ ਐਗਰੀਕਲਚਰ ਵਾਲਿਆਂ ਦੀ ਆ, ਜਿਹੜੀ ਆਪਣੇ ਜੈਤੋਂ ਦੇ ਵਿੱਚ ਬਣਿਆ, ਉੱਥੋਂ ਦਾ ਉਸ ਘਰ ਦਾ ਬਣਿਆ।
ਹਾਂਜੀ,
ਬਾਕੀ ਪ੍ਰੋਪਰ ਉੱਤੇ ਐਡਰੈਸ, ਕੰਟੈਕਟ, ਫੋਨ ਨੰਬਰ ਵੀ ਲਿਖੇ ਆ। ਸੋ ਨਵੇਂ ਦਾ ਤੁਸੀਂ ਰੇਟ ਪੁੱਛ ਸਕਦੇ ਜੇ 12,000 ਦੀ ਹੁਣ ਵੈਲਿਊ ਉਹਦਾ ਵੀ।
ਸੇਨ ਮੋਟਰ 12,000 ਰੁਪਏ ਮੰਗਿਆ ਆਪਾਂ, ਕੱਲੇ ਟੋਕੇ ਦਾ ਹੀ ਉਹ 13,000 ਰੁਪਏ ਕੱਲਾ ਟੋਕੇ ਦਾ।
ਹਾਂ ਠੀਕ ਆ ਜੀ, ਹੁਣ 10,000 ਦਾ ਫਾਈਨਲ ਮਿਲ ਜਾਊਗਾ।
ਹਾਂਜੀ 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 ਹਾਂਜੀ
ਲਓ ਜੀ, 10,000 ਦਾ ਫਾਈਨਲ ਹੋ ਜਾਊਗਾ। ਬਾਕੀ ਜਿਹੜਾ ਮੇਰਾ ਭਰਾ ਸੌਦਾ ਕਰਦਾ, ਥੋੜੀ ਬਾਤੀ ਚੱਕਰ ਵਿੱਚ ਗੁੰਜਾਇਸ਼ ਹੋਈ ਸੌਦਾ ਕਰਿਓ, ਮੌਕੇ ਤੇ ਥੋੜੀ ਬਹੁਤੀ ਗੁੰਜਾਇਸ਼ ਕੱਢ ਦਿੱਤੀ ਜਾਊਗੀ ਰੇਟ ਦੇ ਵਿੱਚੋਂ। ਸੋ ਮੋਟਰ ਬਿਲਕੁਲ ਪ੍ਰੋਪਰ ਨਵੀਂ ਵੱਜੀ ਹੋਈ ਆ, ਸੋ ਬਿਲਕੁਲ ਔਨ ਵਰਕਿੰਗ ਕੰਡੀਸ਼ਨ ਦੇ ਵਿੱਚ ਆ, ਤੇ ਕਰੋ ਸੰਪਰਕ ਮੇਰੇ ਭਰਾ, ਕੋਈ ਗਿਲਾਵਟ ਨਹੀਂ ਹੈਗੀ। ਇੱਕ ਨਿਸ਼ਾਨ ਤੇ ਗਿੰਦਰ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
86994 44686।
ਹਾਂਜੀ। ਠੀਕ ਹੈ ਜੀ। ਓਕੇ ਕਿੰਦਰ।
95925 64563।
ਆ ਠੀਕ ਆ ਭਾਜੀ।
ਹਾਂਜੀ।
ਸੋ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਲੱਗ ਗਏ ਆ, ਨੰਬਰਾਂ ਤੇ ਕਾਲ ਕਰੋ। ਬਾਕੀ ਐਨੀਮਲ ਵੀ ਤੁਹਾਨੂੰ ਦਿਖਾਤੇ ਆ, ਨਾਲ ਇੱਕ ਟੋਕਾ ਵਿਕਾਊ ਸੀਗਾ ਵੀਰ ਦੇ ਕੋਲ, ਇਹ ਵੀ ਬਿਲਕੁਲ ਤੁਹਾਡੀ ਨਿਗਾਹ ਦੇ ਵਿੱਚੋਂ ਕਢਾ ਦਿੱਤਾ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ, ਧੰਨਵਾਦ ਜੀ।